ਭਾਰਤ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦਾ ਜਿਹੜਾ ਬਹੁਤ ਵੱਡਾ ਇੱਕ ਸਮੱਸਿਆ ਵਾ।
ਪੜ੍ਹਨ ਲਿਖਣ ਦੇ ਬਾਵਜੂਦ ਵੀ ਫਿਰ ਉਹ ਨੌਕਰੀਆਂ ਵਾਸਤੇ ਹਰ ਜਗ੍ਹਾ ਧੱਕੇ ਖਾ ਰਹੇ ਪਏ ਹੈਗੇ ਆ ਔਰ ਉਹਨਾਂ ਨੂੰ ਮੋਸਟਲੀ ਮਨਪਸੰਦ ਜੋਬ ਨਹੀਂ ਮਿਲਦੀ ਆ, ਕਿਉਂਕਿ ਉਸ ਤੋਂ ਜ਼ਿਆਦਾ ਤਾਂ ਕਮਾਈ ਜਿਹੜੀ ਹੈਗੀ ਆ ਸਰ, ਉਹ ਬੇਰੋਜ਼ਗਾਰ ਜਿਹੜਾ ਪੜ੍ਹਿਆ ਹੀ ਨਹੀਂ ਹੈ ਬੱਚਾ ਹਨ, ਉਹ ਕਮਾ ਰਿਹਾ ਪਿਆ ਵਾ ਤੇ ਇੱਕ ਪੜ੍ਹਿਆ ਲਿਖਿਆ ਬੱਚਾ ਉਹ ਤੋਂ ਘੱਟ ਕਮਾ ਰਿਹਾ ਪਿਆ ਵਾ। ਕਿਤੇ ਨਾ ਕਿਤੇ ਸਰ ਆਮ ਪੜ੍ਹੇ ਲਿਖੇ ਬੱਚੇ ਦੇ ਮਨ 'ਚ ਫਿਰ ਆ ਜਾਂਦਾ ਕਿ ਮੈਂ ਆਪਣੇ ਜਿਹੜੀ ਚੌਦਾਂ, ਪੰਦਰਾਂ, ਸੋਲਾਂ ਸਾਲ ਪੜ੍ਹਾਈ ਦੇ ਵਿੱਚ ਡੋਬੇ ਹੈਗੇ ਆ ਕਿ ਮੈਨੂੰ ਮਿਲਿਆ ਕੀ? ਉਹ ਜਿਨ੍ਹਾਂ ਦੇ ਕੋਲ ਸਰ ਸਕਿੱਲ ਹੈਗੇ ਆ, ਉਹ ਕਦੀ ਜੋਬ ਦੀ ਸਰ ਉਹ ਬੇਰੋਜ਼ਗਾਰ ਹੁੰਦੇ ਹੀ ਨਹੀਂ ਆ।
ਬੱਚਾ ਕੁਝ ਹੋਰ ਬਣਨਾ ਚਾਹੁੰਦਾ, ਪਰ ਉਹਦੇ ਮਾਪੇ ਕੁਝ ਉਹਨੂੰ ਹੋਰ ਬਣਾਉਣਾ ਚਾਹੁੰਦੇ।
ਅਗਰ ਬੱਚਾ ਚਾਹੁੰਦਾ ਵਾ ਕਿ ਮੈਂ ਡਾਕਟਰ ਨਹੀਂ ਬਣਨਾ ਵਾ, ਤੇ ਪੇਰੈਂਟਸ ਨੂੰ ਵੀ ਚਾਹੀਦਾ ਕਿ ਉਹਦਾ ਅਗਰ ਨਹੀਂ ਹੈਗਾ ਡ੍ਰੀਮ ਡਾਕਟਰ ਦਾ, ਤੇ ਉਹਨੂੰ ਫੋਰਸਲੀ ਨਾ ਕਰਾਉਣ, because ਉਹ ਜ਼ਿਆਦਾ ਦੂਰ ਤੱਕ ਨਹੀਂ ਜਾ ਪਾਏਗਾ। ਸਕੂਲ ਟਾਈਮ ਤੋਂ ਅਗਰ ਆਪਾਂ ਲੈ ਕੇ ਚੱਲੀਏ ਸਰ, ਸਕੂਲ ਔਰ ਕਾਲਜ ਬੱਚਿਆਂ ਨੂੰ ਸਰ ਸਿਰਫ ਲਰਨ ਫੋਰ ਐਜੂਕੇਸ਼ਨ ਦੇ ਰਿਹਾ, ਅਰਨ ਫੋਰ ਐਜੂਕੇਸ਼ਨ ਨਹੀਂ ਦੇ ਰਿਹਾ। ਔਰ ਅੱਜ ਦੇ ਟਾਈਮ ਦੇ ਉੱਤੇ ਸਰ ਇੱਕ ਜਿਹੜੀ ਐਜੂਕੇਸ਼ਨ ਆ, ਉਹਨੂੰ ਬਿਜ਼ਨਸ ਬਣਾ ਦਿੱਤਾ ਗਿਆ ਵਾ। ਅਗਰ ਸਰ ਅਸੀਂ ਉਹਨੂੰ ਇੱਕ ਐਸਐਸਸੀ ਸਟਾਫ ਸਿਲੈਕਸ਼ਨ ਦੀ ਪ੍ਰੈਪਰੇਸ਼ਨ ਸ਼ੁਰੂ ਤੋਂ ਹੀ ਕਰਾਉਣਾ ਸ਼ੁਰੂ ਕਰ ਦਈਏ, ਤੇ ਸਰ ਹੋ ਸਕਦਾ ਬੱਚਾ ਉਸ ਦੋ ਤਿੰਨ ਸਾਲ ਆਪਣੇ ਸਕੂਲ ਸਟੱਡੀ ਦੇ ਨਾਲ ਨਾਲ ਉਸ ਆਪਣੇ ਐਗਜ਼ਾਮ ਦੀ ਵੀ ਪ੍ਰੈਪਰੇਸ਼ਨ ਕਰ ਲਏਗਾ, ਜਿਹਦੇ ਵਾਸਤੇ ਸਰ ਉਹਨੂੰ ਗਵਰਨਮੈਂਟ ਸਰਵਿਸ ਦੇ ਐਗਜ਼ਾਮ ਦੇਣਾ ਸੌਖਾ ਹੋ ਜਾਏਗਾ। ਔਰ ਇਹੀ ਅਗਰ ਆਪਾਂ ਬਾਹਰੋਂ ਕੋਚਿੰਗ ਸੈਂਟਰਾਂ ਤੋਂ ਪੇਰੈਂਟਸ ਅਗਰ ਬੱਚੇ ਨੂੰ ਐਜੂਕੇਸ਼ਨ ਲਈ ਲੈ ਕੇ ਜਾਂਦੇ ਆ ਸਰ, ਉਹਨਾਂ ਦੀਆਂ ਫੀਸਾਂ ਹੀ ਲੱਖਾਂ ਦੇ ਵਿੱਚ ਆ। ਇੱਕ ਆਮ ਬੰਦਾ ਕਿੱਥੋਂ ਲੱਖਾਂ ਦੀ ਫੀਸ ਭਰ ਲੇਗਾ, ਜਿਹੜਾ ਦੇ ਪੇਰੈਂਟਸ ਦੀ ਕਮਾਈ ਮਹੀਨੇ ਦਾ ਦਸ, ਪੰਦਰਾਂ, ਵੀਹ, ਪੱਚੀ ਹਜ਼ਾਰ ਰਹੇ ਹੈ ਜੀ। ਹੁਣ ਤੁਸੀਂ ਸਰ ਬੀਏ ਦੀ ਡਿਗਰੀ ਲੈ ਕੇ ਗਏ ਹੋ ਕਿਸੇ ਆਫਿਸ ਦੇ ਵਿੱਚ, ਉੱਥੇ ਕਹਿੰਦੇ ਹੋ ਸਰ ਮੈਂ ਬੀਏ ਕੀਤੀ ਹੈਗੀ ਆ, ਉੱਥੇ ਵੈਕੈਂਸੀ ਸਰ ਕੰਪਿਊਟਰ ਦੀ ਹੈਗੀ ਆ, ਤੁਹਾਨੂੰ ਕੰਪਿਊਟਰ ਆਉਂਦਾ ਨਹੀਂ। ਔਰ ਜਿਹੜਾ ਸਕਿੱਲ ਵਾਲਾ ਬੰਦਾ, ਉਹਨੇ ਕੀਤੀ ਪਲੱਸ ਟੂ, ਪਰ ਉਹ ਕੰਪਿਊਟਰ ਦੇ ਵਿੱਚ ਉਹਨੂੰ ਪੂਰਾ ਆਉਂਦਾ ਵਾ, ਤੇ ਸਰ ਆਫਿਸ ਵਾਲੇ ਫਿਰ ਉਹਨੂੰ ਹੀ ਰੱਖੋਗੇ ਨਾ। ਦੁਨੀਆ ਡਿਜੀਟਲ ਹੋ ਗਈ ਆ ਤੇ ਡਿਜੀਟਲ ਦੁਨੀਆ ਦੇ ਵਿੱਚ ਆਪਾਂ ਡਿਜੀਟਲ ਸਕਿੱਲ ਸਿੱਖਾਂਗੇ ਤੇ ਆਪਾਂ ਜ਼ਿਆਦਾ ਸਕਸੈਸ ਵੱਲ ਨੂੰ ਜਾਵਾਂਗੇ।
ਭਾਰਤ ਦੇਸ਼ ਦੇ ਵਿੱਚ ਬੇਰੁਜ਼ਗਾਰੀ ਦਾ ਜਿਹੜਾ ਬਹੁਤ ਵੱਡਾ ਇੱਕ ਸਮੱਸਿਆ ਵਾ, ਰਾਜਨੀਤੀ ਦੇ ਵਿੱਚ ਵੀ ਬਹੁਤ ਵੱਡਾ ਇਸ ਨੂੰ ਜਿਹੜਾ ਵਾ ਮੁੱਦਾ ਮੰਨਿਆ ਜਾਂਦਾ ਵਾ, ਪਰ ਇਸ ਦੇ ਵੱਲ ਇੱਕ ਕੋਈ ਧਿਆਨ ਨਹੀਂ ਦਿੰਦਾ। ਅੱਜ ਇਸੇ ਹੀ ਮੁੱਦੇ ਤੇ ਅੱਜ ਅਸੀਂ ਇਸ ਪੋਡਕਾਸਟ ਦੇ ਵਿੱਚ ਗੱਲਬਾਤ ਕਰਾਂਗੇ। ਰਾਹੁਲ ਨਾਹਰ ਜੀ ਸਾਡੇ ਨਾਲ ਮੌਜੂਦ ਨੇ, ਜੋ ਇੱਕ ਐਨ ਜੀ ਓ ਵੀ ਚਲਾਉਂਦੇ ਨੇ। ਤੇ ਸਵਾਗਤ ਹੈ ਰਾਹੁਲ ਜੀ ਤੁਹਾਡਾ ਸਾਡੇ ਪੋਡਕਾਸਟ ਦੇ ਵਿੱਚ।
ਜੀ ਬਿਲਕੁਲ, ਸ਼ੁਕਰੀਆ ਸਰ। ਸਭ ਤੋਂ ਵੱਡਾ ਤੁਹਾਡਾ ਸ਼ੁਕਰੀਆ ਹੈ ਤਹਿਲਕਾ ਪੰਜਾਬੀ ਚੈਨਲ ਦਾ, ਜੋ ਤੁਸੀਂ ਸਾਡੇ ਐਨ ਜੀ ਓ ਨੂੰ ਅੱਜ ਪੋਡਕਾਸਟ ਦੇ ਥਰੂ ਲੋਕਾਂ ਤੱਕ ਆਵਾਜ਼ ਪਹੁੰਚਾ ਰਹੇ ਹੋ। ਇਸ ਦੇ ਵਿੱਚ ਸਰ ਮੈਂ ਤੁਹਾਨੂੰ ਫਸਟ ਆਫ ਆਲ ਇਹ ਦੱਸਣਾ ਚਾਹੁੰਦਾ ਵਾਂ ਕਿ ਜਦੋਂ ਇਹ ਐਨ ਜੀ ਓ ਆਪਾਂ ਸ਼ੁਰੂ ਕੀਤੀ ਸੀ ਤਾਂ ਬਹੁਤ ਸਾਰੀ ਪ੍ਰੋਬਲਮਾਂ ਨੂੰ ਦੇਖ ਕੇ ਬਣਾਈ ਸੀਗੀ ਮੇਜਰ ਪ੍ਰੋਬਲਮ ਜਿਹੜੀ ਸੀਗੀ ਸਰ, ਉਹੀ ਦੇਖਣ ਨੂੰ ਆਈ ਸੀਗੀ ਕਿ ਬੱਚੇ ਪੜ੍ਹ ਲਿਖ ਜਾਂਦੇ ਹੈਗੇ ਆ, ਪੜ੍ਹਨ ਲਿਖਣ ਦੇ ਬਾਵਜੂਦ ਵੀ ਫਿਰ ਉਹ ਨੌਕਰੀਆਂ ਵਾਸਤੇ ਹਰ ਜਗ੍ਹਾ ਧੱਕੇ ਖਾ ਰਹੇ ਪਏ ਹੈਗੇ ਆ ਔਰ ਉਹਨਾਂ ਨੂੰ ਮੋਸਟਲੀ ਮਨਪਸੰਦ ਜੋਬ ਨਹੀਂ ਮਿਲਦੀ ਆ। ਅਗਰ ਉਹ ਮਿਲਦੀ ਆ ਤਾਂ ਸਰ ਉਹ ਇੱਕ ਬਹੁਤ ਹੀ ਕੰਪਰੋਮਾਈਜ਼ ਕਰਕੇ ਜੋਬ ਕਰਦੇ ਆ, ਜਿਸ ਕਰਕੇ ਸਰ ਉਹਨਾਂ ਨੂੰ ਇੱਕ ਲੌਂਗ ਟਾਈਮ ਸਕਸੈਸ ਨਹੀਂ ਮਿਲ ਸਕਦੀ ਹੈਗੀ ਆ।
ਹੂੰ ਜੀ
ਔਰ ਉਹ ਮੁੱਦੇ ਦੇ ਉੱਤੇ ਸਰ ਇਹ ਆਉਂਦਾ ਹੈਗਾ ਵਾ ਕਿ ਘੁੰਮ ਫਿਰ ਕੇ ਬੱਚਾ ਫਿਰ ਦੁਬਾਰਾ ਅਨਪੜ੍ਹ ਹੀ ਸ਼ੋਅ ਹੁੰਦਾ। ਪੜ੍ਹਿਆ ਲਿਖਿਆ ਬੱਚੇ ਨੂੰ ਅਸੀਂ ਕਹਿੰਦੇ ਕਿ ਅਨਪੜ੍ਹ ਹੀ ਆ, ਕਿਉਂਕਿ ਉਸ ਤੋਂ ਜ਼ਿਆਦਾ ਤਾਂ ਕਮਾਈ ਜਿਹੜੀ ਹੈਗੀ ਆ ਸਰ, ਉਹ ਬੇਰੁਜ਼ਗਾਰ ਜਿਹੜਾ ਪੜ੍ਹਿਆ ਹੀ ਨਹੀਂ ਹੈ ਬੱਚਾ ਅਨ ਉਹ ਕਮਾ ਰਿਹਾ ਪਿਆ ਵਾ ਅਤੇ ਇੱਕ ਪੜ੍ਹਿਆ ਲਿਖਿਆ ਬੱਚਾ ਉਹ ਤੋਂ ਘੱਟ ਕਮਾ ਰਿਹਾ ਪਿਆ ਵਾ। ਕਿਤੇ ਨਾ ਕਿਤੇ ਸਰ ਆਮ ਪੜ੍ਹੇ ਲਿਖੇ ਬੱਚੇ ਦੇ ਮਨ 'ਚ ਫਿਰ ਆ ਜਾਂਦਾ ਕਿ ਮੈਂ ਆਪਣੇ ਜਿਹੜੀ ਚੌਦਾਂ, ਪੰਦਰਾਂ, ਸੋਲਾਂ ਸਾਲ ਪੜ੍ਹਾਈ ਦੇ ਵਿੱਚ ਡੋਬੇ ਹੈਗੇ ਆ ਕਿ ਮੈਨੂੰ ਮਿਲਿਆ ਕੀ, ਇਸ ਤੋਂ ਚੰਗਾ ਮੈਂ ਨਾ ਹੀ ਪੜ੍ਹਦਾ। ਉਹ ਨਾ ਪੜ੍ਹੇ ਵਾਲਾ ਬੰਦਾ ਮੇਰੇ ਤੋਂ ਜ਼ਿਆਦਾ ਕਮਾ ਰਿਹਾ ਔਰ ਮੈਂ ਇੰਨੇ ਸਾਲ ਪੜ੍ਹਨੇ ਤੋਂ ਬਾਅਦ ਵੀ ਅੱਜ ਮੈਂ ਨੌਕਰੀ ਲੱਭ ਰਿਹਾ ਪਿਆ ਵਾ, ਉਹ ਜਿਹੜਾ ਨਹੀਂ ਪੜ੍ਹਿਆ ਵਾ ਉਹ ਮੇਰੇ ਤੋਂ ਜ਼ਿਆਦਾ ਕਮਾ ਰਿਹਾ ਪਿਆ ਵਾ।
ਰਾਹੁਲ ਜੀ, ਆਪਾਂ ਇੰਡੀਆ ਦੀ ਗੱਲ ਕਰਦੇ ਹਾਂ, ਇੰਡੀਆ ਦੇ ਵਿੱਚ ਕਾਫੀ ਸਿਸਟਮ ਆ ਕਿ ਨੌਕਰੀਆਂ ਨਹੀਂ ਮਿਲ ਰਹੀਆਂ ਇੰਨੇ, ਕੀ ਕਿਉਂ ਕਿਉਂ ਨਹੀਂ ਮਿਲ ਰਹੀਆਂ ਨੌਕਰੀਆਂ?
ਸਰ ਦੇਖੋ, ਨੌਕਰੀਆਂ ਹੈਗੀਆਂ ਵਾ, ਮੈਂ ਆਪਾਂ ਪਹਿਲਾਂ ਇਹ ਨਹੀਂ ਕਵਾਂਗੇ ਕਿ ਨੌਕਰੀ ਨਹੀਂ ਆ, ਕਿਉਂਕਿ ਦੇਖੋ ਨੌਕਰੀ ਜਿਹਨੂੰ ਨਹੀਂ ਮਿਲਦੀ ਨਾ, ਪਹਿਲਾਂ ਇਹ ਚੀਜ਼ ਨੂੰ ਆਪਾਂ ਦੇਖੀਏ ਪ੍ਰੋਬਲਮ ਦੀ ਜੜ੍ਹ ਕਿੱਥੇ ਆ। ਔਰ ਦੇਖਿਆ ਜਾਵੇ ਸਰ, ਨੌਕਰੀ ਪਤਾ ਕਿਹਨਾਂ ਨੂੰ ਨਹੀਂ ਮਿਲਦੀ? ਜਿਹੜਿਆਂ ਕੋਲ ਡਿਗਰੀਆਂ ਬੈਠੀਆਂ ਪਈਆਂ ਵਾ ਔਰ ਉਹ ਆਪਣੀ ਵੇ ਦੇ ਨਾਲ ਹੀ ਚੱਲਦੇ ਕਿ ਅਸੀਂ ਸਾਨੂੰ ਇਹੀ ਇੱਕ ਟਾਰਗੇਟ ਰੱਖਿਆ ਕਿ ਅਸੀਂ ਇਸ ਜੋਬ ਲਈ ਅਪਲਾਈ ਕਰਨਾ ਔਰ ਇਹੀ ਜੋਬ ਮਿਲੂਗੀ ਤੇ ਅਸੀਂ ਕਰਨਾ ਵਾ, ਨਹੀਂ ਤਾਂ ਨਹੀਂ ਕਰਨਾ ਵਾ। ਠੀਕ ਹੈ ਜੀ। ਔਰ ਜਿਨ੍ਹਾਂ ਦੇ ਕੋਲ ਸਰ ਸਕਿੱਲ ਹੈਗੇ ਆ, ਉਹ ਕਦੀ ਜੋਬ ਦੀ ਸਰ ਉਹ ਬੇਰੁਜ਼ਗਾਰ ਹੁੰਦੇ ਹੀ ਨਹੀਂ ਆ।
ਜੀ
ਉਹ ਨਹੀਂ ਇਹ ਕਦੀ ਤਾਨਾ ਮਾਰਦੇ ਕਿ ਨੌਕਰੀਆਂ ਹੈ ਨਹੀਂ ਆ ਜਾਂ ਅਸੀਂ ਵਿਹਲੇ ਹੈਗੇ ਆ, ਕਿਉਂਕਿ ਉਹਨਾਂ ਕੋਲ ਆਪਣਾ ਸਕਿੱਲ ਹੈਗਾ। ਉਹ ਆਪਣੇ ਸਕਿੱਲ 'ਤੇ ਕੰਮ ਕਰਕੇ, ਚਾਹੇ ਸਰ ਉਹ ਜੋਬ ਕਰ ਰਿਹਾ ਚਾਹੇ ਆਪਣਾ ਕਰ ਰਿਹਾ, ਉਹ ਆਪਣੇ ਸਕਿੱਲ ਦੇ ਥਰੂ ਆਪਣੇ ਜੀਵਨ ਦੇ ਵਿੱਚ ਇੱਕ ਬਹੁਤ ਅੱਛੀ ਇਨਕਮ ਜਨਰੇਟ ਕਰ ਰਹੇ ਪਏ ਆ। ਔਰ ਆਪ ਤਾਂ ਸਰ ਕੰਮ ਕਰ ਹੀ ਰਹੇ ਆ, ਲੋਕਾਂ ਨੂੰ ਵੀ ਕੰਮਾਂ ਦੇ ਵਿੱਚ ਉਹ ਨਾਲ ਜੋੜਦੇ ਆ, ਲੋਕਾਂ ਨੂੰ ਵੀ ਅਵਸਰ ਦਿੰਦੇ ਆ, ਨੌਕਰੀਆਂ ਐਸੀਆਂ ਐਸੀਆਂ ਕਰ ਦਿੰਦੇ ਆ ਸਰ ਕਿ ਲੋਕ ਵੀ ਉਹਨਾਂ ਨਾਲ ਜੁੜ ਕੇ ਪੈਸੇ ਕਮਾਉਣਾ ਸ਼ੁਰੂ ਕਰ ਦਿੰਦੇ। ਸਿਰਫ ਇਹ ਪ੍ਰੋਬਲਮ ਜੋ ਹੈਗੀ ਆ ਸਰ, ਵਿਦਆਊਟ ਸਕਿੱਲ ਵਾਲਿਆਂ ਦੀ ਆ। ਸਕਿੱਲ ਵਾਲੇ ਨੂੰ ਕਦੀ ਵੀ ਸਰ ਨੌਕਰੀ ਨਾ ਫੇਸ ਨਹੀਂ, ਨੌਕਰੀ ਦਾ ਫੇਸ ਹੀ ਨਹੀਂ ਕਰਨਾ ਪੈਂਦਾ। ਠੀਕ ਹੈ ਜੀ। ਜੇ ਕੋਈ ਸਕਿੱਲ ਹੈਗਾ ਵਾ, ਉਹਦੇ ਲਈ ਓਪਰਚੁਨਿਟੀਆਂ ਬਹੁਤ ਹੈਗੀਆਂ ਵਾ।
ਰਾਹੁਲ ਜੀ, ਤੁਸੀਂ ਇੱਕ ਮੈਂ ਸੁਣਿਆ ਤੁਸੀਂ ਇੱਕ ਐਨ ਜੀ ਓ ਵੀ ਚਲਾਉਂਦੇ ਹੋ, ਮਿਸ਼ਨ ਹੈਲਪ ਦਾ ਨਾਮ ਆ, ਤੁਸੀਂ ਕਾਫੀ ਜ਼ਿਕਰ ਕਰਦੇ ਹੋ, ਬੱਚਿਆਂ ਦੀ ਹੈਲਪ ਕਰਦੇ ਹੋ। ਕਿਵੇਂ ਤੁਸੀਂ ਬੱਚਿਆਂ ਨੂੰ ਗਾਈਡ ਕਰਦੇ ਹੋ, ਕਿਵੇਂ ਉਹਨਾਂ ਦੀ ਹੈਲਪ ਕਰਦੇ ਹੋ, ਸਾਰਾ ਸਾਨੂੰ ਦੱਸੋ ਅੱਜ ਇਹਦੇ ਬਾਰੇ।
ਸਰ ਮੈਂ ਦੇਖੋ, ਜਿਹੜਾ ਆਪਾਂ ਐਨ ਜੀ ਓ ਸਰ ਚਲਾਉਂਦੇ ਹੈਗੇ ਆ, ਇਹਦੇ ਵਿੱਚ ਸਰ ਇਹ ਆਪਾਂ ਬਣਾਈ ਇਸੇ ਕਰਕੇ ਸੀਗਾ ਕਿ ਜਿਹੜੇ ਬੱਚੇ ਦੇਖੋ ਸਕੂਲ ਟਾਈਮ ਤੋਂ ਅਗਰ ਆਪਾਂ ਲੈ ਕੇ ਚੱਲੀਏ ਸਰ, ਸਕੂਲ ਔਰ ਕਾਲਜ ਬੱਚਿਆਂ ਨੂੰ ਸਰ ਸਿਰਫ ਲਰਨ ਫੋਰ ਐਜੂਕੇਸ਼ਨ ਦੇ ਰਿਹਾ, ਅਰਨ ਫੋਰ ਐਜੂਕੇਸ਼ਨ ਨਹੀਂ ਦੇ ਰਿਹਾ, ਯਾਨੀ ਕਿ ਸਿਰਫ ਪੜ੍ਹਾਉਣਾ ਹੀ ਸਿਖਾ ਰਿਹਾ ਵਾ, ਕਮਾਉਣਾ ਨਹੀਂ ਸਿਖਾ ਰਿਹਾ ਪਿਆ ਵਾ। ਮੇਜਰ ਜਿਹੜੀ ਪ੍ਰੋਬਲਮ ਹੈਗੀ। ਔਰ ਅੱਜ ਦੇ ਟਾਈਮ ਦੇ ਉੱਤੇ ਸਰ ਇੱਕ ਜਿਹੜੀ ਐਜੂਕੇਸ਼ਨ ਆ, ਉਹਨੂੰ ਬਿਜ਼ਨਸ ਬਣਾ ਦਿੱਤਾ ਗਿਆ ਵਾ। ਔਰ ਜਿਹੜੇ ਪੇਰੈਂਟਸ ਕੋਲ ਸਰ ਪੈਸੇ ਹੋਣਗੇ, ਉਹ ਅੱਛੀ ਐਜੂਕੇਸ਼ਨ ਬੱਚਿਆਂ ਨੂੰ ਕਰਵਾ ਪਾਏਗਾ। ਜਿਹੜੇ ਪੇਰੈਂਟਸ ਕੋਲ ਪੈਸੇ ਨਹੀਂ ਆ ਵਿਚਾਰੇ, it means ਉਹਨਾਂ ਦਾ ਬੱਚਾ ਸਿਰਫ ਅਨਪੜ੍ਹ ਹੀ ਰਹਿ ਜਾਏਗਾ, ਚਾਹੇ ਉਹ ਸਕੂਲ 'ਚ ਪੜ੍ਹਿਆ ਜਾਂ ਨਾ ਪੜ੍ਹਿਆ, ਇੱਕ ਬਰਾਬਰ। ਕਿਉਂ? ਕਿਉਂਕਿ ਉਹਨਾਂ ਕੋਲ ਉਸ ਨੂੰ ਅੱਗੇ ਵਧਾਉਣ ਵਾਸਤੇ ਨਾ ਤਾਂ ਸੋਰਸ ਆਫ ਇਨਕਮ ਸੀਗਾ, ਨਾ ਹੀ ਉਹ ਸੋਰਸ ਆਫ ਇਨਫੋਰਮੇਸ਼ਨ ਸੀਗੀ।
ਜੀ
ਦੋ ਲੈਕ ਆਫ ਇਨਫੋਰਮੇਸ਼ਨ ਵੀ ਆਦਮੀ ਨੂੰ ਦੇਖੋ ਜਿਹੜਾ ਹੈਗਾ ਵਾ, ਆਟੋਮੈਟਿਕਲੀ ਤੁਹਾਨੂੰ ਗਵਾਰ ਕਰ ਦਿੰਦਾ ਵਾ। ਅਗਰ ਆਪਾਂ ਸਰ ਬੱਚੇ ਨੂੰ ਸ਼ੁਰੂ ਤੋਂ ਹੀ ਡਿਵੈਲਪ ਕਰਕੇ ਚੱਲੀਏ, ਬੱਚੇ ਨੂੰ ਸਕਿੱਲ ਦੇ ਵੱਲ ਡਿਵੈਲਪ ਕਰਕੇ ਚੱਲੀਏ, ਤੇ ਆਟੋਮੈਟਿਕਲੀ ਸਰ ਉਹ ਸਕਿੱਲ ਵੱਲ ਹੀ ਤੁਰੇਗਾ। ਸਕੂਲ ਦੇ ਵਿੱਚ ਸਰ ਸਕਿੱਲ ਸਿਖਾਏ ਨਹੀਂ ਜਾਂਦੇ।
ਜੀ।
ਆ ਸਾਡੀ ਕੋਸ਼ਿਸ਼ ਕੀ ਹੈ ਸਰ ਕਿ ਅਸੀਂ ਮੰਨ ਲਓ ਇੱਕ ਬੱਚੇ ਨੂੰ ਸਾਨੂੰ ਪਤਾ ਵਾ ਕਿ ਇੱਕ ਬੱਚੇ ਨੇ ਪ੍ਰਪੇਅਰ, ਅਗਰ ਉਸਨੂੰ goverment ਸਰਵਿਸ ਵਾਸਤੇ ਪ੍ਰਪੇਅਰ ਕਰਨਾ ਵਾ ਕਿ ਹਾਂ ਇਹਨੇ goverment ਸਰਵਿਸ ਕਰਨਾ, ਸਰ ਆਫਟਰ ਟੈਂਥ ਉਹਨੂੰ S S C staff selection commission ਦੀਆਂ ਸਾਲ ਦੇ ਵਿੱਚ ਹਜ਼ਾਰਾਂ ਦੇ ਹਿਸਾਬ ਨਾਲ ਪੋਸਟਾਂ ਨਿਕਲਦੀਆਂ ਹੈਗੀਆਂ ਵਾ ਪਲੱਸ ਟੂ ਔਰ ਗ੍ਰੈਜੂਏਸ਼ਨ ਦੇ ਲੈਵਲ ਤੇ। ਅਗਰ ਸਰ ਅਸੀਂ ਉਹਨੂੰ ਇੱਕ ਐਸਐਸਸੀ ਸਟਾਫ ਸਿਲੈਕਸ਼ਨ ਦੀ ਪ੍ਰੈਪਰੇਸ਼ਨ ਸ਼ੁਰੂ ਤੋਂ ਹੀ ਕਰਾਉਣਾ ਸ਼ੁਰੂ ਕਰ ਦਈਏ, ਤੇ ਸਰ ਹੋ ਸਕਦਾ ਬੱਚਾ ਉਸ ਦੋ ਤਿੰਨ ਸਾਲ ਦੇ ਆਪਣੇ ਸਕੂਲ ਸਟੱਡੀ ਦੇ ਨਾਲ ਨਾਲ ਉਸ ਆਪਣੇ ਐਗਜ਼ਾਮ ਦੀ ਵੀ ਪ੍ਰੈਪਰੇਸ਼ਨ ਕਰ ਲਏਗਾ, ਜਿਹਦੇ ਵਾਸਤੇ ਸਰ ਉਹਨੂੰ goverment ਸਰਵਿਸ ਦੇ ਐਗਜ਼ਾਮ ਦੇਣਾ ਸੌਖਾ ਹੋ ਜਾਏਗਾ, ਜਿਸ ਦੇ ਵਿੱਚ ਸਰ ਉਹਦੀ ਜੋਬ ਲੱਗਣ ਦੇ ਹੰਡਰਡ ਪਰਸੈਂਟ ਚਾਂਸਸ ਹੁੰਦੇ ਆ।
ਜੀ
ਠੀਕ ਹੈ ਜੀ। ਔਰ ਇਹੀ ਅਗਰ ਆਪਾਂ ਬਾਹਰੋਂ ਕੋਚਿੰਗ ਸੈਂਟਰਾਂ ਤੋਂ ਪੇਰੈਂਟਸ ਅਗਰ ਬੱਚੇ ਨੂੰ ਐਜੂਕੇਸ਼ਨ ਲਈ ਲੈ ਕੇ ਜਾਂਦੇ ਆ ਸਰ, ਉਹਨਾਂ ਦੀਆਂ ਫੀਸਾਂ ਹੀ ਲੱਖਾਂ ਦੇ ਵਿੱਚ ਆ।
ਜੀ।
ਇੱਕ ਆਮ ਬੰਦਾ ਕਿੱਥੋਂ ਲੱਖਾਂ ਦੀ ਫੀਸ ਭਰ ਲੇਗਾ? ਜਿਹੜਾ ਦੇ ਪੇਰੈਂਟਸ ਦੀ ਕਮਾਈ ਮਹੀਨੇ ਦਾ ਦਸ, ਪੰਦਰਾਂ, ਵੀਹ, ਪੱਚੀ ਹਜ਼ਾਰ ਰਹੇ ਹੈ ਜੀ, ਉਹਨਾਂ ਉਹ ਆਪਣੇ ਬੱਚਿਆਂ ਨੂੰ ਇੰਨੀ ਹਾਇਰ ਐਜੂਕੇਸ਼ਨ ਨਹੀਂ ਦੇ ਸਕਦੇ ਸਰ। ਇਸੀ ਕਰਕੇ ਅਸੀਂ ਉਹਨਾਂ ਪੇਰੈਂਟਸ ਵਾਸਤੇ ਜਿਹੜੇ ਕਿ ਵਿਚਾਰੇ ਲਾਚਾਰ ਹੈਗੇ, ਪਰ ਡ੍ਰੀਮ ਉਹਨਾਂ ਦੇ ਵੀ ਹੈਗੇ ਆ ਕਿ ਸਾਡੇ ਬੱਚੇ ਆਪਣਾ ਕੁਛ ਕਰਨ ਔਰ ਸਾਡੇ ਸਾਡੇ ਘਰ ਦੀ ਗਰੀਬੀ ਨੂੰ ਤੋੜਨ, ਤੇ ਉਹਨਾਂ ਵਾਸਤੇ ਸਰ ਉਹਨਾਂ ਨੂੰ ਹੀ ਮਿਸ਼ਨ ਹੈਲਪ ਵਿੱਚ ਅਸੀਂ ਇਨਵਾਈਟ ਕਰਦੇ ਹੈਗੇ ਆ ਕਿ ਆਓ ਸਾਡੇ ਨਾਲ ਜੁੜੋ, ਅਸੀਂ ਤੁਹਾਡੇ ਬੱਚੇ ਨੂੰ ਫ੍ਰੀ ਆਫ ਕੋਸਟ ਵਿੱਚ ਐਜੂਕੇਸ਼ਨ ਪ੍ਰੋਵਾਈਡ ਕਰਵਾਵਾਂਗੇ, ਕੋਰਸਾਂ ਦੀ ਤਿਆਰੀ ਕਰਵਾਵਾਂਗੇ ਔਰ ਉਹਨੂੰ ਅਪਡੇਟ ਵੀ ਕਰਾਂਗੇ ਕਿ ਕਦੋਂ ਕਦੋਂ ਵੈਕੈਂਸੀਆਂ ਨਿਕਲੀਆਂ ਹੈਗੀਆਂ ਵਾ ਔਰ ਕਿਸ ਡੇਟ ਦੇ ਉੱਤੇ ਉਹਦੇ ਅਪਲਾਈ ਫਾਰਮ ਹੋਣੇ ਆ।
ਜੀ
ਅਸੀਂ ਉਹ ਸਾਰੀ ਹੈਲਪ ਕਰਦੇ ਆ ਬੱਚਿਆਂ ਨੂੰ, ਤਾਂ ਕਿ ਬੱਚਾ ਈਜ਼ੀਲੀ ਆਪਣੀ ਤਿਆਰੀ ਕਰੇ ਔਰ ਐਗਜ਼ਾਮ ਦੇਵੇ। ਬਾਕੀ ਦੇਖੋ ਬੱਚੇ ਦੀ ਕਿਸਮਤ ਔਰ ਤਿਆਰੀ ਤੇ ਹੁੰਦਾ ਵਾ ਜੀ। ਅਗਰ ਬੱਚਾ ਨੌਕਰੀ ਲੱਗਦਾ ਵਾ ਤੇ ਸਰ ਸਾਨੂੰ ਖੁਸ਼ੀ ਮਿਲਦੀ ਆ ਕਿ ਸਾਡੀ ਹੈਲਪ ਕਾਮਯਾਬ ਹੋ ਗਈ।
ਰਾਹੁਲ ਜੀ, ਇੱਕ ਸਵਾਲ ਮੈਂ ਮੇਰੇ ਮਾਈਂਡ ਦੇ ਵਿੱਚ ਅਚਾਨਕ ਹੀ ਆ ਗਿਆ। ਕਈ ਬੱਚੇ ਕੀ ਕਰਦੇ ਆ ਕਿ ਬੱਚਾ ਕੁਝ ਹੋਰ ਬਣਨਾ ਚਾਹੁੰਦਾ, ਪਰ ਉਹਦੇ ਮਾਪੇ ਕੁਝ ਉਹਨੂੰ ਹੋਰ ਬਣਾਉਣਾ ਚਾਹੁੰਦੇ ਹੋ। ਕਿਵੇਂ ਦੇਖਦੇ ਹੋ ਦੋਨਾਂ ਨੂੰ ਇਹਦੇ ਵਿੱਚ?
ਸਰ ਮੈਂ ਐਗਰੀ ਕਰਦਾ ਤੁਹਾਡੀ ਗੱਲ ਨਾਲ ਕਿ ਬੱਚੇ ਆਪਾਂ ਦੇਖੋ ਜਿਸ ਸਭ ਤੋਂ ਵੱਡੀ ਤਾਂ ਐਗਜ਼ਾਮਪਲ ਇਹ ਨਾ ਕਿ ਜਿਹਨੇ ਕਰਨਾ ਆਪਾਂ ਉਹਦੇ ਹਿਸਾਬ ਨਾਲ ਚੱਲੀਏ, ਹੈ ਨਾ।
ਜੀ।
ਅਗਰ ਬੱਚਾ ਚਾਹੁੰਦਾ ਵਾ ਕਿ ਮੈਂ ਡਾਕਟਰ ਨਹੀਂ ਬਣਨਾ ਵਾ, ਤੇ ਪੇਰੈਂਟਸ ਨੂੰ ਵੀ ਚਾਹੀਦਾ ਕਿ ਉਹਦਾ ਅਗਰ ਨਹੀਂ ਹੈਗਾ ਡ੍ਰੀਮ ਡਾਕਟਰ ਦਾ, ਤੇ ਉਹਨੂੰ ਫੋਰਸਲੀ ਨਾ ਕਰਾਉਣ, because ਉਹ ਜ਼ਿਆਦਾ ਦੂਰ ਤੱਕ ਨਹੀਂ ਜਾ ਪਾਏਗਾ।
ਠੀਕ ਹੈ। ਅਗਰ ਇਸ ਕਰਕੇ ਆਪਾਂ ਬੱਚੇ ਨੂੰ ਸਮਝੀਏ ਕਿ ਇਹ ਬੱਚਾ ਕੀ ਕਰਨਾ ਚਾਹੁੰਦਾ, ਤੇ ਆਟੋਮੈਟਿਕਲੀ ਬੱਚੇ ਦਾ ਉਸ 'ਚ ਮਨ ਵੀ ਲੱਗੇਗਾ ਔਰ ਬੱਚਾ ਉਸ ਚੀਜ਼ ਦਾ ਖਿਲਾੜੀ ਹੀ ਬਣੇਗਾ, ਪੂਰਾ ਟੋਪ ਕਰੇਗਾ ਉਹਦੇ ਵਿੱਚ, ਜਿਹਦੇ ਵਿੱਚ ਦੇਖੋ ਸਕਸੈਸ he and ਵਿੱਚ ਕਿਸੇ ਵੀ ਪ੍ਰੋਫੈਸ਼ਨਲ 'ਚ ਚੱਲ ਜਾਓ, ਸਕਸੈਸ ਹੀ ਲੈਣੀ ਆ।
ਜੀ।
ਤੇ ਕਿਉਂ ਨਾ ਉਹ ਚੀਜ਼ 'ਚ ਆਪਾਂ ਪਾਈਏ ਬੱਚੇ ਨੂੰ ਜਿਹਦੇ ਵਿੱਚ ਬੱਚੇ ਦਾ ਮਨ ਵੀ ਕਰੇ ਔਰ ਬੱਚਾ ਕਰੇ ਵੀ, ਜ਼ਬਰਦਸਤੀ ਨਾ ਹੋਵੇ, ਬੱਚਾ ਆਰਾਮ ਨਾਲ ਈਜ਼ੀਲੀ ਸਕਸੈਸ ਨੂੰ ਹਾਸਿਲ ਕਰ ਲੇਗਾ, ਬਜਾਏ ਕਿ ਉਹ 'ਤੇ ਪ੍ਰੈਸ਼ਰ ਪਾ ਕੇ ਕੀਤਾ ਜਾਵੇ। ਇਸ ਕੇਸ 'ਚ ਸਕਸੈਸ ਦੇ ਚਾਂਸਸ ਜਿਹੜੇ ਹੁੰਦੇ ਆ, ਉਹ ਫਿਫਟੀ ਫਿਫਟੀ ਹੋ ਜਾਂਦੇ ਆ।
ਰਾਹੁਲ ਜੀ, ਮੈਂ ਦੇਖਿਆ ਕਈ ਵਾਰ ਇੱਕ ਬੱਚਾ ਕੋਲ ਮਤਲਬ ਬਹੁਤ ਵੱਡੀਆਂ ਡਿਗਰੀਆਂ ਹੁੰਦੀਆਂ, ਕਾਫੀ ਡਿਗਰੀਆਂ ਕੀਤੀਆਂ ਹੁੰਦੀਆਂ, ਪਰ ਉਹਨਾਂ ਦੇ ਕੋਲ ਨੌਕਰੀਆਂ ਨਹੀਂ ਹੁੰਦੀਆਂ। ਇਹ ਕਿਉਂ?
ਸਰ, ਉਹੀ ਗੱਲ ਆ ਗਈ ਨਾ, ਜਿੱਦਾਂ ਮੈਂ ਤੁਹਾਨੂੰ ਸਮਝਾਇਆ ਸੀ ਕਿ ਬੱਚੇ ਜਿਹੜੇ ਡਿਗਰੀਆਂ ਕਰਦੇ ਹੈਗੇ ਆ, ਮੰਨ ਲਓ ਉਹ ਡਿਗਰੀ ਸਿਰਫ ਇੱਕ ਪੇਪਰ ਆ, ਜਸਟ ਫੋਰ ਤੁਸੀਂ ਮੰਨ ਸਕਦੇ ਹੋ ਇੱਕ ਪੇਪਰ ਆ। ਫਿਰ ਉਹ ਡਿਗਰੀਆਂ ਦੇ ਪੇਪਰ ਲੈ ਲੈ ਕੇ ਆਫਿਸਾਂ 'ਚ ਧੱਕੇ ਖਾਂਦੇ ਆ ਕਿ ਜੀ ਮੈਂ ਆਹ ਡਿਗਰੀ ਕੀਤੀ, ਮੈਂ ਉਹ ਡਿਗਰੀ ਕੀਤੀ।
ਜੀ।
ਔਰ ਉਹਦੇ ਕੰਪੈਰੀਜ਼ਨ ਅਗਰ ਸਕਿੱਲ ਵਾਲਾ ਬੰਦਾ ਉਹਦੇ ਬਰਾਬਰ ਖੜਾ ਕਰਕੇ ਇੰਟਰਵਿਊ ਦੇ ਦਿੰਦਾ ਵਾ, ਤੇ ਆਫਿਸ ਵਾਲੇ ਸਰ ਪ੍ਰੈਫਰੈਂਸ ਸਕਿੱਲ ਵਾਲੇ ਨੂੰ ਦਿੰਦੇ ਆ।
ਜੀ।
ਹੁਣ ਤੁਸੀਂ ਸਰ ਬੀਏ ਦੀ ਡਿਗਰੀ ਲੈ ਕੇ ਗਏ ਹੋ ਕਿਸੇ ਆਫਿਸ ਦੇ ਵਿੱਚ, ਉੱਥੇ ਕਹਿੰਦੇ ਹੋ ਸਰ ਮੈਂ ਬੀਏ ਕੀਤੀ ਹੈਗੀ ਆ, ਉੱਥੇ ਵੈਕੈਂਸੀ ਸਰ ਕੰਪਿਊਟਰ ਦੀ ਹੈਗੀ ਆ, ਤੁਹਾਨੂੰ ਕੰਪਿਊਟਰ ਆਉਂਦਾ ਨਹੀਂ।
ਜੀ।
ਔਰ ਜਿਹੜਾ ਸਕਿੱਲ ਵਾਲਾ ਬੰਦਾ, ਉਹਨੇ ਕੀਤੀ ਪਲੱਸ ਟੂ ਆ, ਪਰ ਉਹ ਕੰਪਿਊਟਰ ਦੇ ਵਿੱਚ ਉਹਨੂੰ ਪੂਰਾ ਆਉਂਦਾ ਵਾ, ਤੇ ਸਰ ਆਫਿਸ ਵਾਲੇ ਫਿਰ ਉਹਨੂੰ ਹੀ ਰੱਖੋਗੇ ਨਾ, ਤੁਹਾਡੀ ਤਾਂ ਬੀਏ ਕਿਸੇ ਕੰਮ ਦੀ ਨਹੀਂ ਆਈ।
ਜੀ। ਜੀ।
ਤੇ ਮੈਂ ਇਸੇ ਕਰਕੇ ਅਸੀਂ ਜ਼ੋਰ ਦਿੰਦੇ ਆ ਕਿ ਮਿਸ਼ਨ ਹੈਲਪ ਦੇ ਵਿੱਚ ਸਾਡਾ ਅਸੀਂ ਸਰ ਹੰਡਰਡ ਪਰਸੈਂਟ ਸਕਿੱਲ ਕੋਰਸ ਹੀ ਕਰਵਾਈਦੇ ਆ ਕਿ ਤੁਹਾਨੂੰ ਹਮੇਸ਼ਾ ਸਕਿੱਲ ਡਿਵੈਲਪ ਹੋਏਗਾ, ਤੁਹਾਡੀ ਐਜੂਕੇਸ਼ਨ ਆਪਣੇ ਆਪ ਡਿਵੈਲਪ ਹੋ ਜਾਣੀ ਆ ਔਰ ਤੁਹਾਨੂੰ ਜੋਬ ਦਾ ਮੁਹਤਾਜ ਨਹੀਂ ਰਹਿਣਾ ਪਏਗਾ। ਸਕਿੱਲ ਜਿਹਦੇ ਕੋਲ ਹੈਗਾ ਵਾ, ਉਹ ਬਹੁਤ ਸਾਰੀ ਸਰਕਾਰ ਦੀਆਂ ਔਰ ਪ੍ਰਾਈਵੇਟ ਸੈਕਟਰਾਂ ਦੀ ਇੰਟਰਨਸ਼ਿਪ ਜੋਬਾਂ ਹੁੰਦੀਆਂ, ਜਿਹਦੇ ਵਿੱਚ ਸਟਾਰਟਿੰਗ ਪੰਜਾਹ ਪੰਜਾਹ ਹਜ਼ਾਰ ਸੈਲਰੀ ਹੈਗੀ ਆ।
ਜੀ।
ਤੁਸੀਂ ਘਰ ਬੈਠੇ ਆਪਣੇ ਫੋਨ ਤੋਂ, ਆਪਣੇ ਲੈਪਟਾਪ ਤੋਂ, ਕੰਪਿਊਟਰ ਤੋਂ ਉਹ ਤੁਸੀਂ ਕਰ ਸਕਦੇ ਹੋ। ਤੁਹਾਨੂੰ ਆਨਲਾਈਨ ਕੰਮ ਕਰਨਾ, ਆਨਲਾਈਨ ਪੈਸੇ ਆ ਜਾਣੇ ਔਰ ਵੀਕਲੀ ਪੇਮੈਂਟਾਂ ਮਿਲਦੀਆਂ ਦੇਖੋ।
ਰਾਹੁਲ ਜੀ, ਕਿੱਦਾਂ ਕਿੱਦਾਂ ਦੇ ਇਸ ਟਾਈਮ ਆਪਾਂ ਨੂੰ ਕੋਰਸ ਜਿਹੜੇ ਕਰਨੇ ਚਾਹੀਦੇ ਆ ਕਿ ਆਪਾਂ ਨੂੰ ਇਹ ਯੂਜ਼ ਦੇ ਵਿੱਚ ਆਉਣਗੇ, ਆਪਾਂ ਨੂੰ ਅੱਗੇ ਆਉਣ ਵਾਲਾ ਜਿਹੜਾ ਸਮਾਂ ਵਾ ਉਸ ਦੇ ਵਿੱਚ ਵੀ ਆਪਾਂ ਨੂੰ ਜਿਹੜਾ ਵਾ ਉਹ ਆਪਾਂ ਉਹ ਤੋਂ ਰੋਜ਼ਗਾਰ ਆਪਾਂ ਲੈ ਸਕੀਏ?
ਸਰ ਦੇਖੋ, ਅੱਜ ਕੱਲ੍ਹ ਦੀ ਜਿਹੜੀ ਚੱਲ ਰਿਹਾ ਪਿਆ ਨਾ ਯੁੱਗ ਚੱਲਦਾ, ਇਹ ਡਿਜੀਟਲੀ ਚੱਲਦਾ ਪਿਆ ਵਾ, ਠੀਕ ਹੈ ਜੀ।
ਜੀ।
ਕਿਸੇ ਟਾਈਮ ਤੇ ਫਿਜ਼ੀਕਲੀ ਸੀਗਾ, ਠੀਕ ਹੈ, ਬਟ ਅੱਜ ਕੱਲ੍ਹ ਇਹ ਡਿਜੀਟਲੀ ਹੋ ਗਿਆ ਵਾ, ਦੁਨੀਆ ਡਿਜੀਟਲ ਹੋ ਗਈ ਆ। ਤੇ ਡਿਜੀਟਲ ਦੁਨੀਆ ਦੇ ਵਿੱਚ ਆਪਾਂ ਡਿਜੀਟਲ ਸਕਿੱਲ ਸਿੱਖਾਂਗੇ ਤੇ ਆਪਾਂ ਜ਼ਿਆਦਾ ਸਕਸੈਸ ਵੱਲ ਨੂੰ ਜਾਵਾਂਗੇ, ਠੀਕ ਹੈ ਜੀ।
ਜੀ।
ਮੈਂ ਦੋ ਕੁ ਐਗਜ਼ਾਮਪਲਾਂ ਦੇਂਦਾ ਵਾ ਕਿ ਜਿੱਦਾਂ ਤੁਸੀਂ ਅੱਜ ਕੱਲ੍ਹ ਮੰਨ ਕੇ ਚੱਲੋ ਕਿ ਡਿਜੀਟਲ ਮਾਰਕੀਟਿੰਗ ਬਹੁਤ ਚੱਲ ਰਿਹਾ ਪਿਆ।
ਜੀ।
ਡਿਜੀਟਲ ਮਾਰਕੀਟਿੰਗ ਹਰ ਇੱਕ ਪ੍ਰੋਫੈਸ਼ਨਲ ਵਾਸਤੇ ਮਾਸਟਰ ਮੰਨੀ ਗਈ ਆ, because digital marketing ਦੇ ਨਾਲ ਹੀ ਸਾਰੇ ਬਿਜ਼ਨਸ ਡਿਵੈਲਪ ਹੁੰਦੇ ਪਏ ਆ, ਠੀਕ ਹੈ ਜੀ। ਅਗਰ ਬੱਚਾ ਡਿਜੀਟਲ ਮਾਰਕੀਟਿੰਗ ਦਾ ਕੋਰਸ ਕਰ ਲੈਂਦਾ ਵਾ, ਠੀਕ ਹੈ, ਸੋਸ਼ਲ ਮੀਡੀਆ ਮਾਰਕੀਟਿੰਗ ਦਾ ਕੋਰਸ ਕਰ ਲੈਂਦਾ ਹੈਗਾ ਵਾ, ਬਹੁਤ ਸਾਰੀ ਐਡਵਰਟਾਈਜ਼ਮੈਂਟਾਂ ਦੇ ਕੋਰਸ ਹੁੰਦੇ ਆ ਜਿਹਦੇ ਵਿੱਚ ਲਿੰਕ ਤੇ ਦੇਖੋ ਬੱਚੇ ਨੂੰ ਆਨਲਾਈਨ ਹੀ ਕੰਮ ਆਉਣਾ ਸ਼ੁਰੂ ਹੋ ਜਾਂਦਾ ਵਾ, ਠੀਕ ਹੈ ਜੀ।
ਹੂੰ। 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 ਹੂੰ।
ਔਰ ਦੂਸਰਾ ਸਰ, ਅਗਰ ਆਪਾਂ ਛੋਟੀ ਜਿਹੀ ਐਗਜ਼ਾਮਪਲ ਇਹ ਵੀ ਲੈ ਕੇ ਚੱਲੀਏ ਕਿ ਸਰ ਇੱਕ ਕਾਮਨ ਛੋਟੀ ਜਿਹੀ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਜਿਹਦੇ ਵਿੱਚ ਕੁਛ ਨਹੀਂ ਕਰਨਾ।
ਹੂੰ।
ਅਗਰ ਬੱਚਾ ਮੰਨ ਲਓ ਮੈਟ੍ਰਿਕ ਔਰ ਪਲੱਸ ਟੂ ਪੜ੍ਹਿਆ ਹੋਇਆ, ਅਗਰ ਸਰ ਉਹ ਆਪਣਾ ਜੀ ਐਸ ਟੀ ਸਿੱਖ ਲੈਂਦਾ ਵਾ, I T R ਭਰਨਾ ਸਿੱਖ ਲੈਂਦਾ ਵਾ, ਸਰ ਉਹ ਪੱਚੀ ਤੀਹ ਹਜ਼ਾਰ ਰੁਪਇਆ ਮਹੀਨੇ ਦਾ ਈਜ਼ੀਲੀ ਕਮਾ ਸਕਦਾ ਵਾ, ਕਿਉਂਕਿ ਮਾਰਕ ਹਰ ਸਾਲ ਹਰ ਇੱਕ ਬੰਦੇ ਨੇ, ਹਰ ਦੁਕਾਨਦਾਰ ਨੇ, ਹਰ ਇੱਕ ਬੰਦੇ ਨੇ ਜੀ ਐਸ ਟੀ ਔਰ ਰਿਟਰਨਸ ਕੰਪਲਸਰੀ ਫਾਈਲ ਕਰਨੀ ਹੁੰਦੀ ਹੈ।
ਹੂੰ। ਹੂੰ। ਹੂੰ।
ਸਿੱਖਣ ਨੂੰ ਸਰ ਮਹੀਨਾ ਵੀ ਨਹੀਂ ਲੱਗਦਾ ਵਾ।
ਔਰ ਮਹੀਨੇ ਬਾਅਦੋਂ ਤੁਸੀਂ ਸਰ ਨੈਕਸਟ ਮੰਥ ਤੋਂ ਪੱਚੀ ਹਜ਼ਾਰ ਰੁਪਏ ਕਮਾਉਣਾ ਸ਼ੁਰੂ ਕਰ ਦਿੰਦੇ ਹੋ। ਅਗਰ ਤੁਸੀਂ ਆਪਣੇ ਜਾਣ ਪਹਿਚਾਣ 'ਚ ਤੁਹਾਡੇ ਏਰੀਏ ਦੇ ਸ਼ੋਪਕੀਪਰਾਂ ਨੂੰ ਮਿਲ ਲਓ ਜਾ ਕੇ ਜਾਂ ਬਿਜ਼ਨਸ ਮਾਲ ਬਿਜ਼ਨਸਮੈਨਾਂ ਨੂੰ ਮਿਲ ਲਓ ਜਾ ਕੇ, ਤੁਸੀਂ ਉਹਨਾਂ ਨਾਲ ਗੱਲ ਕਰੋ ਕਿ ਸਰ ਮੈਂ ਜੀ ਐਸ ਟੀ ਵਗੈਰਾ ਦਾ ਕੰਮ ਕਰਦਾ ਵਾ, ਮੈਂ ਰਿਟਰਨਸ ਫਾਈਲ ਕਰ ਲੈਂਦਾ ਹੈਗਾ, ਜਾਂ ਕਿਸੇ ਅਕਾਊਂਟੈਂਟ ਨਾਲ ਥੋੜ੍ਹਾ ਦੇਰ ਪ੍ਰੈਕਟਿਸ ਵੀ ਕਰ ਲਵੇ ਤੇ ਸਰ ਉਹ ਆਟੋਮੈਟਿਕਲੀ ਸੈਲਫ ਡਿਪੈਂਡੈਂਟ ਬੰਦਾ ਬਣ ਜਾਏਗਾ।
ਜੀ। ਹੂੰ
ਉਸ ਨੂੰ ਦੇਖੋ, ਸੋਲਾਂ ਸਾਲ ਪੜ੍ਹਾਈ ਹੋਈ ਪੜ੍ਹਾਈ ਕੀਤੀ ਹੋਈ ਬੱਚੇ ਨਾਲ ਖੜਾ ਕਰਕੇ ਦੇਖੋ, ਔਰ ਇਹ ਪਲੱਸ ਟੂ ਟੈਂਥ ਵਾਲਾ ਜੇ ਜੀ ਐਸ ਟੀ ਵੀ ਕਰ ਲੈਂਦਾ ਸਰ, ਤੇ ਇਹ ਉਸ ਤੋਂ ਜ਼ਿਆਦਾ ਕਮਾਏਗਾ।
ਹੂੰ ਜੀ। ਰਾਹੁਲ ਜੀ, ਇੱਕ ਮੈਂ ਤੁਸੀਂ ਇੱਕ ਬਹੁਤ ਵਧੀਆ ਜਿਹੜਾ ਉਪਰਾਲਾ ਜਿਹੜਾ ਕਰ ਰਹੇ ਹੋ, ਇੱਕ ਮਿਸ਼ਨ ਹੈਲਪ ਦੇ ਨਾਮ ਤੋਂ ਜਿਹੜੀ ਤੁਸੀਂ ਬੱਚਿਆਂ ਦੀ ਮਦਦ ਕਰ ਰਹੇ ਹੋ, ਉਹਨਾਂ ਨੂੰ ਸਿਖਾ ਰਹੇ ਹੋ। ਅੱਜ ਕੱਲ੍ਹ ਆਪਾਂ ਦੇਖਦੇ ਇਸੇ ਦੇ ਨਾਂ ਦੇ ਉੱਤੇ ਜਿਹੜੇ ਇੱਕ ਇਹਨਾਂ ਨੇ ਧੰਦਾ ਹੀ ਬਣਾਇਆ ਹੋਇਆ, ਲੋਕਾਂ ਤੋਂ ਠੱਗੀ ਮਾਰਨੀ ਆ। ਪਰ ਇੱਦਾਂ ਦੇ ਬੱਚਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਇੱਦਾਂ ਦੇ ਜਿਹੜੇ ਏਜੰਟ ਆ, ਉਹਨਾਂ ਤੋਂ ਠੱਗੀਆਂ ਮਾਰਦੇ, ਉਹਨਾਂ ਤੋਂ ਬਚਣ ਨੂੰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ ਮੈਂ ਦੇਖੋ ਇਹ ਕਹੂੰਗਾ ਕਿ ਤੁਸੀਂ ਇੱਕ ਜਗ੍ਹਾ ਪੈਸੇ ਦੇ ਕੇ ਤੁਸੀਂ ਜਾਂਦੇ ਹੋ ਔਰ ਫਿਰ ਉੱਥੇ ਤੁਹਾਨੂੰ ਦੇਖੋ ਪੈਸੇ ਦੇਣ ਤੋਂ ਬਾਅਦ ਵੀ ਫਿਰ ਦੁਬਾਰਾ ਤੁਹਾਨੂੰ ਪੈਸੇ ਲੱਗਣ ਤੋਂ ਬਾਅਦ ਵੀ ਫਿਰ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਵਾ। ਸਰਟੀਫਿਕੇਟ ਲੈ ਕੇ ਫਿਰ ਤੁਸੀਂ ਮਾਰਕੀਟ 'ਚ ਘੁੰਮਦੇ ਹੋ, job job job.
ਜੀ।
But sir ਸਾਡੀ ਮਿਸ਼ਨ ਹੈਲਪ ਦਾ ਅਸੀਂ ਪੂਰਾ ਜਿਹੜਾ ਟਾਸਕ ਹੈ ਕੁਛ ਡਿਫਰੈਂਟ ਹੈਗਾ ਵਾ ਮਾਰਕੀਟ ਤੋਂ।
ਜੀ।
ਅਸੀਂ ਪਹਿਲਾਂ ਤਾਂ ਸਰ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰਾਈ ਦੀ, ਸਕਿੱਲ ਔਰ ਬੱਚੇ ਦੀ ਚੋਇਸ ਵੀ ਪੁੱਛੀ ਦੀ ਆ, ਉਹਦੇ ਰਿਲੇਟਡ ਉਹਨੂੰ ਕੋਰਸ ਕਰਾ ਕੇ, ਕੋਰਸ ਜਿਹੜੇ ਹੈਗੇ ਆ ਸਰ ਵੀਕਲੀ ਤੋਂ ਲੈ ਕੇ ਕੁਛ ਮੰਥ ਦੇ ਆ, ਕੁਛ ਟੂ ਮੰਥ, ਕੋਈ ਥ੍ਰੀ ਮੰਥ, ਕੋਈ ਸਿਕਸ ਮੰਥ, ਕੁਛ ਈਅਰਲੀ ਵੀ ਹੈਗੇ ਆ। ਅਸੀਂ ਉਹ ਕਰਵਾਉਣ ਤੋਂ ਬਾਅਦ ਸਰ ਖੁਦ ਉਹਨਾਂ ਨੂੰ ਜੋਬ ਪਲੇਸਮੈਂਟ 'ਚ ਵੀ ਹੈਲਪ ਕਰੀਦੀ ਆ।
ਜੀ।
ਮੀਨਸ ਅਗਰ ਸਾਡੇ ਲਿੰਕ 'ਚ ਜੋ ਵੀ ਹੈਗੀ, ਜੋ ਵੈਕੈਂਸੀਆਂ ਨਿਕਲਦੀਆਂ, ਅਸੀਂ ਆਪਣੇ ਲਿੰਕ 'ਚ ਰੱਖ ਕੇ ਉਹਨਾਂ ਨੂੰ ਉੱਥੇ ਇੰਟਰੋਡਿਊਸ ਕਰਾਈਦਾ ਕਿ ਸਰ ਇਹ ਬੱਚਿਆਂ ਨੂੰ ਤੁਸੀਂ ਇੰਟਰਵਿਊ 'ਤੇ ਲਓ, ਜੇ ਬੱਚਾ ਤੁਹਾਡੇ ਹਿਸਾਬ ਨਾਲ ਸਹੀ ਹੈਗਾ ਤਾਂ ਸਰ ਇਸ ਨੂੰ ਜੋਬ ਵੀ ਪ੍ਰੋਵਾਈਡ ਕਰਾਓ, ਨਹੀਂ ਤੇ ਬੱਚੇ ਨੂੰ ਸਰ ਅਸੀਂ ਔਨਲਾਈਨ ਫਿਰ ਪੈਸਾ ਕਿੱਦਾਂ ਕਮਾਉਣਾ ਉਹ ਵੀ ਸਿਖਾ ਦਈਦਾ ਵਾ, ਕਿੱਥੋਂ ਇੰਟਰਨਸ਼ਿਪ ਚੱਕਣੀ ਆ, ਕਿੱਥੇ ਆਪਾਂ ਕਿੱਦਾਂ ਕੰਮ ਲੈਣਾ ਵਾ, ਬਾਹਰਲੀ ਕੰਪਨੀਆਂ ਦੇ ਵਿੱਚ ਕਿੱਦਾਂ ਕੰਮ ਕਰਨਾ, ਲੋਕੀ ਬਾਹਰ ਜਾ ਰਹੇ ਪੈਸਾ ਲਾ ਕੇ, ਉਹੀ ਬੱਚੇ ਸਰ ਇੱਥੇ ਬਹਿ ਕੇ ਔਨਲਾਈਨ ਕੰਮ ਕਰਨ, ਬਾਹਰਲੇ ਡਾਲਰ ਕਮਾਈ ਇੱਥੇ ਔਨਲਾਈਨ ਹੀ ਆ ਜਾਂਦੀ ਉਹਨਾਂ ਨੂੰ, ਠੀਕ ਹੈ ਨਾ।
ਜੀ।
ਤੇ ਉਹ ਬੱਚੇ ਨੂੰ ਅਸੀਂ ਉਹ ਸਾਰਾ ਸਕਿੱਲ ਦੇ ਅੰਡਰ ਸਿਖਾ ਦਈਦਾ ਵਾ, ਪ੍ਰੋਪਰ ਪ੍ਰਪੇਅਰ ਕਰੀਦਾ ਕਿ ਬੱਚਾ ਕਿਸੇ ਪੜ੍ਹਨੇ ਤੋਂ ਬਾਅਦ ਫੇਰ ਦੁਬਾਰਾ ਅੰਨਾ ਨਾ ਹੋਵੇ। ਜਿੱਦਾਂ ਪਲੱਸ ਟੂ ਕਰਕੇ ਨਿਕਲਿਆ, ਬੀ ਏ ਕਰਕੇ ਨਿਕਲਿਆ, ਕੀ ਕਰਨਾ, ਸਵਾਲ ਖੜਾ। ਤੇ ਸਾਡੇ ਕੋਲ ਜੋ ਸਕਿੱਲ ਸਿੱਖਦਾ, ਸਕਿੱਲ ਤੋਂ ਬਾਅਦ ਉਹਨੂੰ ਇਹ ਤਾਂ ਹੁੰਦਾ ਵਾ ਘੱਟੋ ਘੱਟ ਕਿ ਹਾਂ ਮੈਂ ਸਕਿੱਲ ਤੋਂ ਬਾਅਦ ਮੇਰਾ ਆਹ ਸਟੈਪ ਸੀਗਾ, ਮੈਂ ਇੱਦਾਂ ਕਰਕੇ ਔਨਲਾਈਨ ਵੀ ਕੰਮ ਕਰ ਸਕਦਾ, ਜਦ ਤੱਕ ਜੋਬ ਨਹੀਂ ਹੈ ਤਦ ਤੱਕ ਮੈਂ ਆਪਣੇ ਕੱਲ੍ਹ ਨੂੰ ਆਪਣਾ ਕਰਦੇ ਕਰਦੇ ਸਰ ਉਹ ਲੋਕਾਂ ਨੂੰ ਜੋਬਾਂ ਦੇਣੀਆਂ ਸ਼ੁਰੂ ਕਰ ਦਿੰਦਾ ਵਾ। ਇੰਨਾ ਕੈਪੇਬਲ ਹੋ ਜਾਂਦਾ, ਇੰਨੀ ਪਾਵਰ ਆ ਸਕਿੱਲ ਦੇ ਵਿੱਚ ਇੱਕ।
ਰਾਹੁਲ ਜੀ, ਜਿੱਦਾਂ ਹਰੇਕ ਵਾਰ ਆਪਾਂ Punjab 'ਚ ਦੇਖਦੇ ਹਾਂ ਵਾ, ਹਰੇਕ ਮੁੱਦਾ ਹੁੰਦਾ ਵਾ ਕਿ Punjab ਦੇ ਵਿੱਚ ਰੋਜ਼ਗਾਰ ਨਹੀਂ ਹੈਗਾ ਵਾ। ਤੁਸੀਂ ਵੀ ਸੁਣਦੇ ਹੋਣੇ, ਹਰੇਕ ਖਬਰ ਦੇਖਦੇ ਹੋ, ਨਿਊਜ਼ ਦੇਖਦੇ ਹੋ, ਤੇ ਹਰੇਕ ਵਾਰ ਇਹੀ ਮੁੱਦਾ ਹੁੰਦਾ ਵਾ ਕਿ Punjab ਦੇ ਵਿੱਚ ਰੋਜ਼ਗਾਰ ਨਹੀਂ ਹੈਗਾ ਵਾ ਤੇ ਜਿਹੜੇ ਬੱਚੇ ਇਸੇ ਕਰਕੇ ਬਾਹਰ ਨੱਠ ਰਹੇ ਆ। ਪਰ ਜਿੱਦਾਂ ਤੁਸੀਂ ਦੱਸ ਰਹੇ ਹੋ ਕਿ Punjab ਦੇ ਵਿੱਚ, ਇੰਡੀਆ ਦੇ ਵਿੱਚ ਰੋਜ਼ਗਾਰ ਹੈਗਾ ਵਾ, ਪਰ ਜੋਬ ਸਕਿੱਲ।
ਹਾਂਜੀ
ਬੱਚੇ ਨੂੰ ਉੱਦਾਂ ਦੀ ਸਿੱਖਿਆ ਹੀ ਨਹੀਂ ਮਿਲਦੀ।
ਬਿਲਕੁਲ।
ਤੇ ਉਹਨਾਂ ਬੱਚਿਆਂ ਜਿਹੜੇ ਬਾਹਰ ਨੱਠ ਰਹੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਬਾਹਰ ਜਾਂਦੇ ਆ ਕਿ ਇੱਥੇ ਜੋਬ ਹੈਗੀਆਂ ਵਾ, ਆਪਣੇ ਆਪ ਨੂੰ ਉਸੇ ਕਾਬਿਲ ਬਣਾ ਲਓ, ਕੀ ਕਹਿਣਾ ਚਾਹੁੰਦੇ ਹੋ?
ਜੀ। ਸਰ, ਮੈਂ ਇਹੀ ਕਹਿਣਾ ਚਾਹੁੰਦਾ, ਦੇਖੋ ਬਾਹਰ ਕਿਉਂ ਗਿਆ ਬੱਚਾ? ਕਿਉਂਕਿ ਉਹਦੇ ਕੋਲ ਸਕਿੱਲ ਨਹੀਂ ਸੀਗਾ।
ਜੀ।
ਜੇ ਸਕਿੱਲ ਦੇ ਤੌਰ ਤੇ ਬਾਹਰ ਗਿਆ, ਫਿਰ ਤਾਂ ਸਰ ਕੋਈ ਡਾਊਟ ਹੀ ਨਹੀਂ ਕਿਉਂਕਿ ਸਕਿੱਲ ਤੇ ਗਿਆ ਵਾ, ਠੀਕ ਹੈ ਨਾ?
ਜੀ।
ਜੇ ਆਪਾਂ ਸਕਿੱਲ ਜਿਹੜੀ ਬਾਹਰ ਸਰ ਜੋਬਾਂ ਵੀ ਤਾਂ ਬਾਹਰ ਵੀ ਤਾਂ ਜੋਬਾਂ ਹੀ ਕਰਨੀਆਂ ਨਾ ਬੱਚੇ ਨੇ ਜਾ ਕੇ।
ਜੀ।
ਮੰਨ ਲਓ ਬਾਹਰ ਜਾ ਕੇ ਜਿਹੜੀ ਜਿਸ ਚੀਜ਼ ਲਈ ਜੋਬ ਲਈ ਗਿਆ ਸਰ, ਉਹ ਜੋਬ ਤਾਂ ਅੱਜ ਕੱਲ੍ਹ ਇੰਟਰਨਸ਼ਿਪ 'ਚ ਬਾਹਰਲੀ ਕੰਟਰੀ ਤੋਂ ਉੱਥੇ ਕਰ ਲਓ, ਔਨਲਾਈਨ ਮਿਲ ਜਾਂਦੀ ਆ, ਠੀਕ ਹੈ ਨਾ?
ਜੀ।
Upwork dot com, freelancer dot com, ਇਹ 'ਚ ਬਹੁਤ ਸਾਰੀਆਂ ਐਸੀਆਂ ਬਾਹਰਲੀ ਫੋਰਨ ਕੰਟਰੀਆਂ ਦੀਆਂ ਜੋਬਾਂ ਪਈਆਂ ਵਾ। ਤੁਸੀਂ ਔਨਲਾਈਨ ਅਪਲਾਈ ਕਰੋ, ਤੁਹਾਨੂੰ ਔਨਲਾਈਨ ਹੀ ਉੱਥੋਂ ਸਰ ਰਿਜ਼ਲਟ ਆਏਗਾ। ਤੁਸੀਂ ਔਨਲਾਈਨ ਉਹਨਾਂ ਦਾ ਵਰਕ ਕਰੋ, ਤੁਹਾਨੂੰ ਸਰ ਔਨਲਾਈਨ ਪੇਮੈਂਟ ਆ ਜਾਏਗੀ।
ਜੀ।
ਮੀਨ ਤੁਸੀਂ ਜਿਹੜਾ ਬਾਹਰ ਪੈਸਾ ਲਾ ਕੇ ਜਾ ਰਹੇ ਹੋ ਸਰ, ਉਹ ਪੈਸਾ ਇੱਥੇ ਬਹਿ ਕੇ ਇੰਡੀਆ 'ਚ ਵੀ ਕਮਾ ਸਕਦੇ ਹੋ। ਬਟ ਡਿਪੈਂਡ ਤੁਹਾਡਾ ਸਕਿੱਲ ਕੀ ਆ ਔਰ ਤੁਹਾਡੇ ਵਿੱਚ ਮਾਸਟਰੀ ਕਿੰਨੀ ਹੈਗੀ ਸਕਿੱਲ ਦੇ ਰਿਲੇਟਡ, ਕਿਉਂਕਿ ਪਰਫੈਕਸ਼ਨ ਸਭ ਤੋਂ ਬੈਟਰ ਹੈ ਸਰ। ਪਰਫੈਕਸ਼ਨ ਤੋਂ ਬਗੈਰ ਆਪਾਂ ਵੱਡੀ ਕੰਪਨੀਆਂ ਦੇ ਕੰਮ ਫੜਾਂਗੇ। ਇਸ ਤੋਂ ਬੈਟਰ ਪਹਿਲਾਂ ਸਕਿੱਲ ਸਿੱਖੋ, ਸਕਿੱਲ ਸਿੱਖਣ ਤੋਂ ਬਾਅਦ ਪਹਿਲਾਂ ਪ੍ਰੈਕਟਿਸ ਕਰੋ ਆਪਣੇ ਇੱਥੇ ਲੈਵਲ 'ਤੇ। ਜਦੋਂ ਤੁਸੀਂ ਉਸ ਚੀਜ਼ ਦੇ ਮਾਸਟਰ ਬਣ ਜਾਂਦੇ ਹੋ, ਫਿਰ ਤੁਸੀਂ ਬਾਹਰ ਕਿਸੇ ਵੀ ਕੰਪਨੀ ਨੂੰ ਆਪਣਾ ਆਫਰਸ ਦੇ ਸਕਦੇ ਹੋ ਕਿ ਮੈਂ ਤੁਹਾਨੂੰ ਸਰ ਇਹ ਸਰਵਿਸ ਪ੍ਰੋਵਾਈਡ ਕਰਵਾ ਦਾਂਗਾ।
ਰਾਹੁਲ, ਜਿੱਦਾਂ ਬਾਹਰ ਪੱਚੀ ਤੀਹ ਲੱਖ ਰੁਪਏ ਤੁਹਾਨੂੰ ਪਤਾ ਲੱਗ ਜਾਂਦਾ ਵਾ ਬਾਹਰ ਜਾਣ ਨੂੰ, ਪਰ ਬੱਚਾ ਇਸ ਤਰ੍ਹਾਂ ਵੀ ਕਰ ਹੀ ਸਕਦਾ ਇੱਥੇ ਆਪਣਾ ਓਨੇ ਹੀ ਪੈਸੇ ਲਗਾ ਕੇ ਆਪਣਾ ਬਿਜ਼ਨਸ ਵੀ ਖੜਾ ਕਰ ਸਕਦਾ ਇੱਥੇ।
ਹਾਂਜੀ, ਆਰਾਮ ਨਾਲ ਸਰ, ਪੱਚੀ ਤੀਹ ਲੱਖ ਬਹੁਤ ਦੂਰ ਦੀ ਗੱਲ ਹੈਗੀ ਆ। ਅਗਰ ਸਕਿੱਲ ਸਿੱਖਿਆ ਹੈਗਾ ਵਾ ਤੇ ਉਸ ਨੂੰ ਪਤਾ ਵਾ ਕਿ ਮੇਰੇ ਬਿਜ਼ਨਸ ਨੂੰ ਬਣਾਉਣ ਵਾਸਤੇ, ਡਿਵੈਲਪ ਕਰਨੇ ਵਾਸਤੇ, ਮੈਨੂੰ ਸਟਾਰਟਅਪ ਕਰਨੇ ਵਾਸਤੇ ਕਿੰਨਾ ਕੁ ਅਮਾਉਂਟ ਚਾਹੀਦਾ। ਬਹੁਤ ਵੱਡੀ ਇਨਵੈਸਟਮੈਂਟ ਨਹੀਂ ਹੁੰਦੀ ਹੈਗੀ ਆ। ਅਗਰ ਉਹ ਸ਼ੁਰੂ ਕਰੇ ਤਾਂ ਛੋਟੇ ਇਨਵੈਸਟਮੈਂਟ ਤੋਂ ਵੀ ਸ਼ੁਰੂ ਹੋ ਜਾਂਦੇ। ਡਿਪੈਂਡ ਕਰਦਾ ਕਿ ਉਹਦੀ ਸੋਚ ਕਿੰਨੀ ਹੈਗੀ ਔਰ ਉਸ ਬਿਜ਼ਨਸ ਨੂੰ ਕਿੰਨਾ ਡਿਵੈਲਪ ਕਰਨਾ ਹੈਗਾ, ਕਿਸ ਏਰੀਏ 'ਚ ਕਰਨਾ ਔਰ ਕੀ ਨੈਸ਼ਨਲ ਲੈਵਲ 'ਤੇ ਕਰਨਾ ਵਾ, ਡਿਸਟ੍ਰਿਕਟ ਲੈਵਲ 'ਤੇ ਕਰਨਾ ਵਾ ਜਾਂ ਇੰਟਰਨੈਸ਼ਨਲ ਲੈਵਲ 'ਤੇ। ਤਾਂ ਚਲੋ ਬਾਅਦ 'ਚੋਂ ਹੋਏਗਾ, ਪ੍ਰੈਕਟਿਸ ਦੇ ਹਿਸਾਬ ਨਾਲ ਡਿਪੈਂਡ ਕਰਦਾ ਕਿ ਪਹਿਲਾਂ ਉਹ ਆਪਣੇ ਡਿਸਟ੍ਰਿਕਟ ਲੈਵਲ ਤੋਂ ਸ਼ੁਰੂ ਕਰੇ। ਇਸ ਡਿਸਟ੍ਰਿਕਟ ਲੈਵਲ ਤੋਂ ਵੀ ਬਹੁਤ ਵੱਡੀ ਗੱਲ ਹੋ ਗਈ। ਅਗਰ ਉਹ ਆਪਣੇ ਸਰ ਏਰੀਏ ਤੋਂ ਹੀ ਸ਼ੁਰੂ ਕਰ ਲਵੇ ਨਾ, ਤੇ ਉਸ ਨੂੰ ਰਿਜ਼ਲਟ ਆਉਣਾ ਸ਼ੁਰੂ ਹੋ ਜਾਂਦਾ, ਉਹ ਕੌਨਫੀਡੈਂਸ ਆਉਣਾ ਸ਼ੁਰੂ ਹੋ ਜਾਂਦਾ, ਫਿਰ ਉਹ ਡਿਸਟ੍ਰਿਕਟ, ਸਟੇਟ, ਨੈਸ਼ਨਲ, ਇੰਟਰਨੈਸ਼ਨਲ ਤੱਕ ਆਪਣੇ ਆਪ ਹੀ ਰਸਤੇ ਬਣਾ ਲੈਂਦਾ ਵਾ।
ਰਾਹੁਲ ਜੀ, ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਦਾ ਕੰਪਿਊਟਰ ਸੈਂਟਰ ਕਈ ਖੋਲ੍ਹ ਲੈਂਦੇ ਆ ਤੇ ਉੱਥੇ ਬੱਚੇ ਨੂੰ ਸਿਖਾਉਂਦੇ ਤਾਂ ਕੁਛ ਨਹੀਂ ਹੈ, ਮਤਲਬ ਕਿ ਉਹਨੂੰ ਤਿੰਨ ਮਹੀਨੇ ਦਾ, ਚਾਰ ਮਹੀਨੇ ਦਾ, ਸਾਲ ਦਾ ਉਹਨੂੰ ਸਿਖਾ ਕੇ ਉਹਨੂੰ ਸਿਰਫ ਸਰਟੀਫਿਕੇਟ ਦਿੰਦੇ, ਪਰ ਜਦੋਂ ਉਹ ਜੋਬ ਲੈਣ ਜਾਂਦਾ ਉਹਨੂੰ ਬੜੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ।
ਹਾਂਜੀ ਜੀ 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 ਉਹੀ ਕਹਿ ਸਕਦੇ। ਦੇਖੋ, ਇੱਕ ਕੰਪਿਊਟਰ ਕੋਰਸ ਹੀ ਆਪਾਂ ਲੈ ਕੇ ਚੱਲੀਏ, ਇੱਕ ਸਿੰਪਲ ਬੇਸਿਕ ਕੋਰਸ ਦੀ ਫੀਸ ਜਿਹੜੀ ਮਾਰਕੀਟ 'ਚੋਂ ਤਿੰਨ ਤੋਂ ਪੰਜ ਹਜ਼ਾਰ ਹੈ ਸਰ।
ਜੀ।
ਠੀਕ ਹੈ ਜੀ। ਉਹ ਤਿੰਨ ਤੋਂ ਪੰਜ ਹਜ਼ਾਰ ਤਾਂ ਸਰ ਕੋਰਸ ਦੀ ਫੀਸ ਹੈਗੀ। ਅਗਰ ਬੱਚਾ ਕਿਤੇ ਆਊਟ ਆਫ ਸਿਟੀ ਤੋਂ ਆ ਰਿਹਾ ਪਿਆ ਤਾਂ ਸਰ ਉਹਦਾ ਦੋ ਚਾਰ ਹਜ਼ਾਰ, ਪੰਜ ਹਜ਼ਾਰ ਕਿਰਾਇਆ ਵੀ ਲੱਗੇਗਾ।
ਜੀ।
ਦਸ ਹਜ਼ਾਰ ਤੋਂ ਬਾਅਦ ਸਰ ਬੱਚੇ ਨੂੰ ਕੀ ਹੁੰਦਾ ਵਾ ਕਿ ਬੱਚਾ ਫਿਰ ਜੋਬ ਲੱਭਦਾ ਹੈਗਾ ਵਾ, ਕਿਉਂਕਿ ਕੰਪਿਊਟਰ ਸੈਂਟਰ ਵਾਲੇ ਨੇ ਕੋਈ ਕਮਿਟਮੈਂਟ ਥੋੜ੍ਹੀ ਨਾ ਕੀਤੀ ਉਹਨੂੰ ਕਿ ਮੈਂ ਤੈਨੂੰ ਜੋਬ ਦਿਲਵਾ ਕੇ ਦਊਂਗਾ, ਠੀਕ ਹੈ।
ਜੀ।
ਬਟ ਸਰ ਅਸੀਂ ਇਹ ਬੇਸਿਕ ਕੋਰਸ ਜਿਹੜਾ ਹੈਗਾ ਉਹਨੂੰ ਫ੍ਰੀ ਆਫ ਕੋਸਟ ਕਰਾ ਦਈਦਾ ਵਾ, ਔਨਲਾਈਨ ਹੋ ਜਾਏਗਾ ਉਹਦਾ ਕੋਰਸ।
ਜੀ।
ਉਸ ਤੋਂ ਬਾਅਦ ਸਰ, ਔਨਲਾਈਨ ਤੋਂ ਬਾਅਦ ਸਰ ਅਸੀਂ ਉਹਨੂੰ ਸਾਡੇ ਜਿਹੜੇ ਗਰੁੱਪ ਚੈਨਲਸ ਬਣੇ ਪਏ ਆ, ਅਸੀਂ ਆਪਣੇ ਜੋਬ ਅਪ ਟੂ ਡੇਟ ਕਰਦੇ ਰਹੀਦੀਆਂ ਵਾ।
ਜੀ।
ਉੱਥੇ ਬੱਚਾ ਆਪਣੇ ਰਿਲੇਟਡ ਟੂ ਫੀਲਡ ਆਪਣੀ ਜੋਬ ਸਰਚ ਕਰਕੇ ਅਪਲਾਈ ਕਰ ਲੈਂਦਾ। ਅਗਰ ਉਹਨੂੰ ਅਪਲਾਈ ਕਰਨੇ 'ਚ ਕੋਈ ਪ੍ਰੋਬਲਮ ਆਉਂਦੀ ਆ ਤੇ ਸਾਡਾ ਸਟਾਫ ਹੈਗਾ, ਅਸੀਂ ਖੁਦ ਉਹਦੀ ਹੈਲਪ ਕਰਦੇ ਹੈਗੇ ਆ ਤਾਂ ਕਿ ਉਹ ਬੱਚੇ ਨੂੰ ਕੋਈ ਪ੍ਰੋਬਲਮ ਨਾ ਆਵੇ, ਠੀਕ ਹੈ ਜੀ। ਤੇ ਸਾਡਾ ਮਕਸਦ ਕੀ ਹੈਗਾ ਵਾ ਕਿ ਬੱਚਾ ਬੇਰੁਜ਼ਗਾਰ ਨਾ ਘੁੰਮੇ, ਕੋ ਜੇ ਉਹਦੇ ਪੰਦਰਾਂ ਸੋਲਾਂ ਸਾਲ ਖਰਾਬ ਕਰ ਹੀ ਗਏ, ਕੋਈ ਗੱਲ ਨਹੀਂ, ਪੰਦਰਾਂ ਸੋਲਾਂ ਸਾਲ ਜੇ ਖਰਾਬ ਹੋ ਗਏ, ਨੋ ਮੈਟਰ। ਅਗਰ ਉਹ ਕੁਛ ਕਰਨਾ ਚਾਹੁੰਦਾ ਵਾ, ਸਾਡੇ ਨਾਲ ਜੁੜੇ, ਉਹਦਾ ਦੋ ਚਾਰ ਮਹੀਨੇ ਦੇ ਵਿੱਚ ਸਰ ਸਕਿੱਲ ਸਿੱਖੇ ਆਪਣਾ, ਅਕੋਰਡਿੰਗ ਟੂ ਸਕਿੱਲ ਸਿੱਖਣ ਤੋਂ ਬਾਅਦ ਥੋੜ੍ਹੀ ਪ੍ਰੋਫੈਸ਼ਨਲ ਪ੍ਰੈਕਟਿਸ ਕਰੇ, ਠੀਕ ਹੈ। ਫਿਰ ਅਸੀਂ ਆਪਣੇ ਲਿੰਕ ਦੇ ਵਿੱਚੋਂ ਉਹਨੂੰ ਜੋਬਸ ਵਗੈਰਾ ਵੀ ਪ੍ਰੋਵਾਈਡ ਕਰ ਦਾਂਗੇ। ਅਗਰ ਉਹ ਆਪ ਅਪਲਾਈ ਕਰਨਾ ਚਾਹੁੰਦਾ ਤਾਂ ਨੋ ਪ੍ਰੋਬਲਮ, ਬਟ ਅਗਰ ਉਹਨੂੰ ਨਹੀਂ ਜੋਬ ਮਿਲ ਰਹੀ ਹੈ ਤਾਂ ਸਰ ਅਸੀਂ ਰੈਫਰ ਕਰ ਦਾਂਗੇ ਕਿ ਸਾਡੇ ਕੋਲ ਬੱਚਾ ਹੈਗਾ ਵਾ ਜਿਹੜਾ ਕਿ ਇਸ ਰਿਲੇਟਡ ਫੀਲਡ ਦੇ ਐਲੀਜੀਬਲ ਹੈਗਾ ਵਾ।
ਰਾਹੁਲ ਜੀ, ਕਿਵੇਂ ਤੁਸੀਂ ਸਿੱਖਿਆ ਦਿੰਦੇ ਹੋ, ਕਿਹੜੇ ਕੋਰਸ ਕਰਵਾਉਂਦੇ ਹੋ ਕਿ ਬੱਚਾ ਇਹਨੂੰ ਰੋਜ਼ਗਾਰ ਜਿਹੜਾ ਪ੍ਰਾਪਤ ਹੁੰਦਾ?
ਸਰ ਆਪਾਂ ਮੋਸਟਲੀ ਡਿਜੀਟਲ ਕੋਰਸ ਕਰਾਈਦੇ ਹੈਗੇ ਆ। ਡਿਜੀਟਲ ਕੋਰਸ ਦੇ ਨਾਲ ਬੱਚਿਆਂ ਨੂੰ ਔਨਲਾਈਨ ਹੀ ਮਿਲ ਜਾਂਦੇ, ਕਿਉਂਕਿ ਔਨਲਾਈਨ ਕੋਰਸ ਕਰਨਾ ਈਜ਼ੀ ਹੈਗਾ ਵਾ, ਕਿ ਉਹਦੇ ਵਿੱਚ ਇੱਕ ਬੱਚੇ ਦਾ ਖਰਚਾ ਵੀ ਨਹੀਂ ਆਉਂਦਾ, ਨਾ ਤਾਂ ਉਹਨੂੰ ਕਿਤੇ ਆਉਣਾ ਜਾਣਾ ਹੁੰਦਾ, ਔਰ ਉਸ ਦੇ ਵਾਸਤੇ ਕੋਈ ਟਾਈਮ ਦੀ ਬਾਉਂਡੇਸ਼ਨ ਵੀ ਨਹੀਂ ਹੈਗੀ। ਬੱਚਾ ਆਪਣਾ ਆਰਾਮ ਨਾਲ ਜਦੋਂ ਫ੍ਰੀ ਹੈਗਾ ਵਾ, ਉਹ ਆਪਣਾ ਉਸ ਫ੍ਰੀ ਟਾਈਮ ਦੇ ਉੱਤੇ ਆਪਣੇ ਸਾਰੇ ਕੁਛ ਸਾਡੀ ਵੀਡੀਓ ਕਲਾਸਿਸ ਹੁੰਦੀ ਹੈਗੀ ਆ, ਡੇ ਬਾਏ ਡੇ ਦੇ ਦੀਆਂ ਹੈਗੀਆਂ ਵਾ, ਜਾਂ ਫੁੱਲ ਕੋਰਸ ਦੇ ਦਾ ਬਟਾ ਬੱਚਾ ਆਪਣਾ ਟਾਈਮ ਕੱਢ ਕੇ ਉਸ ਕੋਰਸ ਨੂੰ ਹੌਲੀ ਹੌਲੀ ਪ੍ਰੈਕਟਿਸ ਕਰੇ। ਅਗਰ ਇੱਕ ਵਾਰ ਨਹੀਂ ਆਇਆ, ਫਿਰ ਰਿਪੀਟ ਸ਼ੁਰੂ ਤੋਂ ਫਿਰ ਕੋਰਸ ਰਿਪੀਟ ਕਰੇ, ਰਿਪੀਟ ਕਰੇ, ਜਦ ਤੱਕ ਬੱਚੇ ਨੂੰ ਲੱਗੇ ਕਿ ਮੈਂ ਐਲੀਜੀਬਲ ਨਹੀਂ ਹੋ ਗਿਆ ਔਰ ਮੈਂ ਪੂਰੀ ਤਰ੍ਹਾਂ ਪੂਰਾ ਪਰਫੈਕਟ ਨਹੀਂ ਹੋ ਗਿਆ, ਉਹ ਤੱਕ ਉਸ ਕੋਰਸ ਨੂੰ ਕਰ ਸਕਦਾ ਵਾ। ਉਸ ਦੀ ਕੋਈ ਲਿਮਟ ਨਹੀਂ ਹੈਗੀ ਹੈ, ਕਿਉਂਕਿ ਵੀਡੀਓ ਉਸਦੇ ਕੋਲ ਹੀ ਹੁੰਦਾ ਵਾ। ਉਹ ਅੱਛੀ ਤਰੀਕੇ ਨਾਲ ਦੇਖ ਕੇ ਆਪਣੇ ਆਪ ਨੂੰ ਪਰਫੈਕਸ਼ਨ ਕਰੇ, ਪ੍ਰੈਕਟਿਸ ਕਰੇ। ਪ੍ਰੈਕਟਿਸ ਕਰਦੇ ਕਰਦੇ ਜਦੋਂ ਬੱਚਾ ਕਹੇ ਕਿ ਹਾਂਜੀ ਮੈਂ ਸਹੀ ਹੈਗਾ, ਸਰ ਅਸੀਂ ਜਿੱਥੇ ਕੁਛ ਔਨਲਾਈਨ ਐਗਜ਼ਾਮ ਵੀ ਹੁੰਦੇ ਆ ਜਿਹੜੇ, ਅਸੀਂ ਉਹਨਾਂ ਨੂੰ ਔਨਲਾਈਨ ਐਗਜ਼ਾਮ ਕਰਾ ਕੇ ਸਰਟੀਫਿਕੇਟ ਦਵਾ ਦਈਦਾ ਹੈਗਾ। ਫਿਰ ਬੱਚੇ ਨੂੰ ਹੁੰਦਾ ਵਾ ਕਿ ਠੀਕ ਹੈ, ਮੇਰਾ ਕੋਰਸ ਕੰਪਲੀਟ ਹੋ ਗਿਆ। ਫਿਰ ਉਸ ਦੀ ਜੋਬ ਲੱਭਣ 'ਚ ਉਸਨੂੰ ਹੈਲਪ ਕਰੀਦੀ ਆਪਾਂ।
ਅੱਜ ਕੱਲ੍ਹ ਜਿਹੜੇ ਨੌਜਵਾਨ ਜਿਹੜਾ ਆਪਣਾ ਫਿਊਚਰ ਆ ਉਹ ਨੌਕਰੀ ਦੇ ਵਿੱਚ ਹੀ ਦੇਖਦੇ ਆ ਜ਼ਿਆਦਾ, ਤੇ ਕਿਵੇਂ ਦੇਖਦੇ ਹੋ ਤੁਸੀਂ ਇਹਨੂੰ
ਸਰ ਮੈਂ ਤਾਂ ਵੈਸੇ ਸਰ ਦੇਖੋ, ਨੌਕਰੀ ਜਿਹੜੀ ਹੁੰਦੀ ਹੈ, ਮੈਂ ਤੁਹਾਨੂੰ ਦੱਸਦਾ ਵਾ ਕਿ ਜਿਹੜੇ ਬੰਦੇ ਨੇ ਵਾਕਈ ਹੀ ਕੁਛ ਏਮਸ ਹੁੰਦੇ ਆ ਜਿਨ੍ਹਾਂ ਦੇ, ਸਰ ਨੌਕਰੀ ਜਿਹੜੀ ਹੈਗੀ ਉਹਨਾਂ ਵਾਸਤੇ ਨਹੀਂ ਬਣੀ ਆ।
ਕਿ ਸਾਨੂੰ ਸਰਕਾਰੀ ਨੌਕਰੀ ਮਿਲ ਜਾਵੇ?
ਨੌਕਰੀ ਤੁਹਾਨੂੰ ਬਾਉਂਡੇਸ਼ਨ 'ਚ ਰੱਖਦੀ ਹੈ, ਇੱਕ ਲਿਮਟ 'ਚ ਰੱਖਦੀ ਹੈਗੀ ਆ। ਔਰ ਅਗਰ ਦੇਖਿਆ ਜਾਵੇ ਸਰ ਤੇ ਕਲਾਸ ਫੋਰ ਕਲਾਸ ਥਰਡ ਦੀ ਨੌਕਰੀ ਨੂੰ ਗਿਣਤੀ 'ਚ ਨਾ ਗਿਣੋ, ਕਿਉਂਕਿ ਉਹ ਤਾਂ ਸਰ ਇੱਕ ਗੁ- ਗੁਜ਼ਾਰਾ ਲਾਇਕ ਜੋਬ ਹੁੰਦੀ ਆ। ਉਹਦੇ ਵਿੱਚ ਇੰਨਾ ਪੇ ਸਕੇਲ ਨਹੀਂ ਹੁੰਦਾ ਵਾ ਕਿ ਆਪਾਂ ਆਪਣੇ ਜ਼ਰੂਰਤਾਂ ਪੂਰੀਆਂ ਕਰਨ ਤੋਂ ਇਲਾਵਾ ਕੁਛ ਆਪਣੇ ਖਰਚਿਆਂ ਨੂੰ ਸੇਵਿੰਗ ਵੀ ਕਰ ਸਕੀਏ। ਜਿਹੜੀ ਕਲਾਸ ਫਸਟ ਕਲਾਸ ਜੋਬਾਂ ਹੁੰਦੀਆਂ, ਉਹਨਾਂ ਦੀ ਹੀ ਸਰ ਬੈਟਰ ਹੈਗੇ, ਉਹਨਾਂ ਵਾਸਤੇ ਸਹੀ ਓਪਰਚੁਨਿਟੀ ਹੈਗੀ ਆ, ਠੀਕ ਹੈ। ਔਰ ਫਸਟ ਕਲਾਸ ਜੋਬਾਂ ਵਾਸਤੇ ਸਰ ਬਹੁਤ ਜ਼ਿਆਦਾ ਸਟਰਗਲ ਔਰ ਮਿਹਨਤ ਹੈਗੀ ਆ। ਅਗਰ ਆਪਾਂ ਸਕਿੱਲ ਸਿੱਖ ਲੈਂਦੇ ਆ ਸਰ, ਫਿਰ ਆਪਣੀ ਜਿਹੜੀ ਸੈਲਰੀ ਹੁੰਦੀ ਹੈ ਸਰ ਉਸ ਲੈਵਲ ਤੱਕ ਪਹੁੰਚ ਜਾਂਦੀ ਹੈਗੀ ਆ। ਜੋ ਅਸੀਂ ਅਗਰ ਮਹੀਨੇ ਦਾ ਪੰਜਾਹ ਹਜ਼ਾਰ ਕਮਾਉਣਾ ਚਾਹੁੰਦੇ ਆ, ਲੱਖ ਰੁਪਇਆ ਕਮਾਉਣਾ ਚਾਹੁੰਦੇ ਆ, ਉਹ ਸਰ ਆਪਾਂ ਨੂੰ ਉਸ ਲੈਵਲ ਤੱਕ ਬਿਜ਼ਨਸ ਹੀ ਲੈ ਜਾਂਦਾ ਹੈਗਾ ਵਾ। ਮੈਂ ਇਹ ਸਲਾਹ ਦਊਂਗਾ ਕਿ ਸਰ ਜਿਹੜੀ ਨੌਕਰੀ ਹੁੰਦੀ ਹੈ ਬਾਉਂਡੇਸ਼ਨ ਹੁੰਦੀ ਹੈ, ਕਿਉਂਕਿ ਨੌਕਰੀ ਵਿੱਚ ਸਰ ਬੰਦਾ ਆਪਣੇ ਘਰ ਜਾਣ ਵਾਸਤੇ ਵੀ ਨਾ ਕਿਸੇ ਕੋਲ ਪੁੱਛ ਕੇ ਜਾਂਦਾ ਵਾ ਕਿ ਸਰ ਮੈਂ ਜਾਵਾਂ ਘਰ। ਮੈਂ ਇੱਕ ਐਗਜ਼ਾਮਪਲ ਦੇ ਰਿਹਾ। ਔਰ ਬਿਜ਼ਨਸ ਦੇ ਵਿੱਚ ਸਰ ਆਪਾਂ ਨੂੰ ਕਿਸੇ ਦੀ ਨਾ ਪੁੱਛਣਾ ਪੈਂਦਾ, ਨਾ ਟਾਈਮ ਬਾਉਂਡੇਸ਼ਨ ਹੈਗੀ ਆ, ਨਾ ਹੀ ਕੋਈ ਅਰਨਿੰਗ ਦੀ ਬਾਉਂਡੇਸ਼ਨ ਹੈਗੀ ਆ, ਕੋਈ ਲਿਮਟ ਹੀ ਨਹੀਂ ਆ ਸਰ, ਐਂਡਲੈਸ ਤੁਸੀਂ ਕਮਾ ਸਕਦੇ ਹੋ, ਬਸ਼ਰਤੇ ਤੁਹਾਨੂੰ ਕਰਨਾ ਆਉਣਾ ਚਾਹੀਦਾ ਹੈਗਾ ਵਾ।
ਜੀ।
ਔਰ ਅਸੀਂ ਆਪਣੇ ਜਿੰਨੇ ਵੀ ਸਾਡੇ ਕੋਲ ਬੱਚੇ ਆਉਂਦੇ ਆ, ਅਸੀਂ ਉਹਨਾਂ ਨੂੰ ਇਹੀ ਕਹੀਦਾ ਕਿ ਤੁਸੀਂ ਵੀ ਸਟਾਰਟਿੰਗ ਬੇਸ਼ੱਕ ਨੌਕਰੀ ਕਰਿਓ, ਪਰ ਇੱਕ ਟਾਈਮ ਦੇ ਉੱਤੇ ਤੁਸੀਂ ਆਪਣਾ ਬਿਜ਼ਨਸ ਵੀ ਡਿਵੈਲਪ ਕਰਿਓ, ਕਿਉਂਕਿ ਤੁਸੀਂ ਹੁਣ ਸਕਿੱਲ ਸਿੱਖ ਲਿਆ ਵਾ, ਤੁਹਾਡੀ ਜਿਹੜੀ ਗਿਣਤੀ ਹੈਗੀ ਆ ਉਹ ਡਿਗਰੀਆਂ ਵਾਲਿਆਂ ਤੋਂ ਉੱਪਰ ਆ।
ਕਿ ਤੁਸੀਂ ਹੁਣ ਸਿੱਖਿਆ ਵੀ ਔਰ ਸਿਖਾਓ ਵੀ ਔਰ ਜ਼ਿਆਦਾ ਤੋਂ ਜ਼ਿਆਦਾ ਕਮਾਓ ਔਰ ਇੱਕ ਹੈਲਪ ਦੇ ਤੌਰ 'ਤੇ ਆਮ ਜਿਹੜੇ ਬੰਦੇ ਨਹੀਂ ਕਰ ਸਕਦੇ, ਉਹਨਾਂ ਦੀ ਹੈਲਪ ਵੀ ਕਰੋ ਜਾ ਕੇ।
ਰਾਹੁਲ ਜੀ, ਲਾਸਟ ਦੇ ਵਿੱਚ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਹੋ ਇੱਦਾਂ ਦੇ ਬੱਚਿਆਂ ਨੂੰ ਜਿਹੜੇ ਨਿਰਾਸ਼ ਹੋ ਜਾਂਦੇ ਆ ਕਿ ਉਹਨਾਂ ਨੂੰ ਨੌਕਰੀ ਨਹੀਂ ਮਿਲੀ ਆ, ਕੋਈ ਗਲਤ ਕਦਮ ਵੀ ਚੱਕ ਲੈਂਦੇ ਆ, ਤੇ ਕੀ ਮੈਸੇਜ ਤੁਸੀਂ ਦੇਣਾ ਚਾਹੁੰਦੇ ਹੋ ਕਿ ਨਿਰਾਸ਼ ਹੋਣ ਦੀ ਲੋੜ ਨਾ ਪਵੇ ਉਹਨਾਂ ਨੂੰ?
ਸਰ ਦੇਖੋ, ਬਹੁਤ ਵਧੀਆ ਮੈਸੇਜ ਦੇਵਾਂਗੇ ਆਪਾਂ, ਕਿਉਂਕਿ ਇੱਕ ਤਾਂ ਹੁੰਦਾ ਵਾ ਕਿ ਨਿਰਾਸ਼ ਆਪਾਂ ਤਾਂ ਹੋਈਏ ਕਿ ਆਪਾਂ ਕੋਲ ਸਰ ਨੌਲੇਜ ਨਹੀਂ ਸੀਗੀ, ਆਪਣਾ ਨਾ ਤਾਂ ਇਨਕਮ ਸੀਗੀ, ਆਪਾਂ ਉਸ ਦੁੱਖੋਂ ਰਹਿ ਗਏ ਹਾਂ। ਹੁਣ ਸਾਡੇ ਵੱਲੋਂ ਫੁੱਲ ਓਪਰਚੁਨਿਟੀ ਦੇ ਰਹੇ ਪਏ ਹੈਗੇ ਆ ਕਿ ਜੇ ਤੁਹਾਡੇ ਕੋਲ ਪੈਸਾ ਵੀ ਨਹੀਂ ਆ, ਨੌਲੇਜ ਵੀ ਨਹੀਂ ਆ, ਸਿਰਫ ਟਾਈਮ ਹੀ ਹੈਗਾ ਨਾ ਤੁਹਾਡੇ ਕੋਲ, ਤੇ ਤੁਸੀਂ ਆਪਣੇ ਉਹ ਸੋਲਾਂ ਸਾਲ ਖਰਾਬ ਕੀਤੇ ਨੂੰ ਅੱਜ ਵੀ ਕਵਰ ਕਰ ਲਓ।
ਜੀ।
ਠੀਕ ਹੈ, ਸੋਲਾਂ ਸਾਲ ਦੇ ਟਾਈਮ ਨੂੰ ਅੱਜ ਕਵਰ ਕਰ ਸਕਦੇ ਹੋ। ਸਾਡੇ ਕੋਲ ਆ ਕੇ ਮਿਲ ਲਓ, ਤੁਸੀਂ ਸਾਨੂੰ ਮਿਲੋ, ਨਹੀਂ ਤਾਂ ਸਾਡੇ ਨਾਲ ਕੰਟੈਕਟ ਕਰੋ। ਆਪਾਂ ਤੁਹਾਨੂੰ ਸਰ ਤੁਹਾਡੀ ਫੀਲਡ ਦੇ ਰਿਲੇਟਡ, ਤੁਹਾਡੇ ਇੰਟਰਸਟ ਦੇ ਰਿਲੇਟਡ ਤੁਹਾਨੂੰ ਸਕਿੱਲ ਸਿਖਾਵਾਂਗੇ ਔਰ ਤੁਹਾਨੂੰ ਆਟੋਮੈਟਿਕਲੀ ਸਰ ਸਕਿੱਲ ਸਿੱਖਣ ਤੋਂ ਬਾਅਦ ਤੁਹਾਨੂੰ ਫਰਕ ਦਿਖੇਗਾ ਕਿ ਵਾਕਈ ਹੀ ਮੇਰਾ ਟਾਈਮ ਹੁਣ ਆ ਜਾਏਗਾ। ਤੁਸੀਂ ਗਲਤ ਪਾਸੇ ਦੀ ਜਾਓਗੇ ਨਹੀਂ, ਕਿਉਂਕਿ ਤੁਹਾਡੇ ਕੋਲ ਇੱਕ ਅੱਛੀ ਸੋਚ ਆ ਜਾਂਦੀ ਹੈ। ਸਕਿੱਲ ਸਿੱਖਣ ਤੋਂ ਬਾਅਦ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਸ ਮਹਿਸੂਸ ਕਰੋਗੇ।
ਰਾਹੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਡੇ ਪੋਡਕਾਸਟ ਦੇ ਵਿੱਚ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ। ਬਹੁਤ ਬਹੁਤ ਤੁਹਾਡਾ ਧੰਨਵਾਦ।
ਸਰ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਜਨਤਾ ਤੱਕ ਪਹੁੰਚਣ ਦਾ ਮਕਸਦ ਦਿੱਤਾ ਤੇ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਸਰ ਸਾਡੇ ਵੱਲੋਂ ਜੀ।